ਉਹ ਹਲੇ ਮਰੀ ਨਹੀਂ ਓਏ ਇਹ, ਐਂ ਭੌਂਕਦੀ ਐ ਇਹ।
ਵੀ ਆ ਜਾ।
ਲੜਾਈ ਵਾਲਾ ਕੰਮ ਹੋ ਜਾਊਗਾ।
ਹੋਰ ਤੈਂ ਕੀ ਲੈਣਾ?
ਆਪਾਂ ਨੇ ਕੀ ਲੈਣਾ?
ਚਲੋ, ਆ ਜਾ, ਆ ਜਾ ਹੁਣ।
ਉਹ ਚਲੋ ਚਲੋ ਮਾਂ, ਤੁਸੀਂ ਮਾੜਾ ਜਿਹਾ ਐਂ ਤਾਂ ਦੇਖੋ ਵੀ ਬਾਪੂ ਹੈਗਾ ਕਿ ਨਹੀਂ ਹੈਗਾ।
ਕੋਈ ਨਹੀਂ, ਫਿਰ ਜੇ ਹੋਊਗਾ ਕਿਤੋਂ ਵੀਰ ਤੂੰ।
ਉਹ ਕੋਈ ਗੱਲ ਨਹੀਂ, ਤੁਸੀਂ ਦੇਖੋ ਤਾਂ ਸਹੀ, ਨਹੀਂ ਮੈਂ ਘੰਟਾ ਮਗਰੋਂ ਆਜੂ, ਕੋਈ ਗੱਲ
ਦੇਖ ਲੈ ਨੀ ਕੁੜੀ, ਇਹਦਾ ਨਹੀਂ ਪਤਾ ਇੱਧਰ ਨਾ ਮੁੜ ਜੇ, ਮੈਂ ਨਾਲੇ ਲੈ ਕੇ ਆਉਂਗਾ।
ਚੱਲ ਮਾਂ, ਆ ਗਿਆ ਮੈਂ। ਨਾ ਸੁਣੇ ਕਿਸੇ ਕੰਜਰ ਦੀ, ਤੂੰ ਅੰਦਰ ਹੋ ਜਾ। ਲੈ ਵੀ ਪ੍ਰੀਤੋ, ਆ ਗਿਆ ਤੇਰਾ ਸੱਜਰਾ ਖਸਮ। ਪਹਿਲਾਂ ਵਾਲੀਆਂ ਬੀੜੀਆਂ ਸਾਰੀਆਂ ਲਾਹ ਦੂੰ, ਟੈਨਸ਼ਨ ਨਾ ਲੈ।
ਵੀਰੇ।
ਹਾਂ।
ਕੋਈ ਨਹੀਂ ਹੈਗਾ, ਆ ਜਾ।
ਚੱਲ।
ਹਾਂ, ਕੌਣ ਤੇ? ਕੰਨਾਂ 'ਚ ਨੱਥੀਆਂ, ਇਹ ਕੌਣ ਹੋ ਸਕਦਾ ਹੈ? ਹੈਲੋ, ਹੈਲੋ।
ਓ ਬੱਲੇ ਭਰਜਾਈ, ਕੀ ਹਾਲ ਹੈ? ਹੈਂ, ਆ ਹੀ ਗਈ ਫਿਰ ਭੌਰ ਦੀ ਬਾਸ਼ਨਾ ਫੁੱਲ ਨੂੰ, ਹੈਂ? ਆ ਜਾ ਕੇਰਾਂ ਬਹਿ ਜਾ। ਇਹ ਲੈ, ਆ ਜਾ।
ਤੂੰ ਨਾ, ਤੂੰ ਇੱਥੇ ਕਿਵੇਂ?
ਲੈ, ਘਰ ਹੈ ਮੇਰਾ, ਹੋਰ ਕਿਵੇਂ?
ਤੇਰਾ ਘਰ ਹੁਣ ਇਹ ਨਹੀਂ ਹੈਗਾ, ਜਿੱਥੇ ਗਿਆ ਸੀ ਨਾ, ਉੱਥੇ ਹੀ ਜਾ।
ਮੇਰੀ ਗੱਲ ਸੁਣ ਭਰਜਾਈ, ਦੇਖ ਜਿਹੜੀਆਂ ਗੱਲਾਂ ਹੋ ਗਈਆਂ ਪੁਰਾਣੀਆਂ, ਦੇਖ ਮੈਂ ਸਾਰੀਆਂ ਗੱਲਾਂ ਪੁਰਾਣੀਆਂ ਭੁਲਾਤੀਆਂ, ਠੀਕ ਹੈ? ਮੈਂ ਕਿਹਾ ਚੱਲ ਕਾਹਨੂੰ ਐਵੇਂ ਕੀ ਫਾਇਦਾ ਹੈ, ਜੇਠ ਭਰਜਾਈ ਦਾ ਕਿੰਨਾ ਪਿਆਰਾ ਮੋਹ ਪਿਆਰਾ ਰਿਸ਼ਤਾ ਹੁੰਦਾ। ਐਂ ਕਰ ਭਾਬੀ ਬਣ ਕੇ, ਇਹ ਲੈ, ਹੁਣ ਤਾਂ ਮੈਂ ਤੇਰਾ ਜੇਠ ਵੀ ਨਹੀਂ ਲੱਗਦਾ। ਨਹੀਂ ਆਹ ਦੇਖ, ਦਾੜ੍ਹੀ ਦੂੜੀ ਚ ਪੂਰੇ ਕੱਟ ਪਵਾ ਕੇ ਰੱਖੀ ਨੇ, ਤੇਰੇ ਪਿੱਛੇ ਤਾਂ ਪੱਟ ਪੈਣੀ ਹੈ, ਮੁੰਦਰਾਂ ਪਵਾਈਆਂ ਨੇ, ਵਾਲ ਕਟਾ ਤੇ, ਆਹ ਦੇਖ ਲੈ, ਲੁੱਕ ਬਦਲ ਲਈ ਮੈਂ ਆਪਦੀ।
ਨਾ ਮੈਂ ਕੀ ਅੱਗ ਲਾਉਣੀਆਂ ਨੇ ਤੇਰੀਆਂ ਮੁੰਦਰਾਂ, ਪਵਾ ਚਾਹੇ ਨਾ ਪਵਾ, ਪਰ ਜਿਹੇ ਜਿਹੇ ਤੇਰੇ ਲੱਛਣ ਨੇ ਨਾ, ਜੁੱਤੀਆਂ ਤੇਰੇ ਜ਼ਰੂਰ ਪੈਣਗੀਆਂ।
ਓਹੋ, ਐਂ ਕਾਹਨੂੰ ਕਰਦੀ ਐ ਭਰਜਾਈ? ਉਹ ਹੱਥ ਤਾਂ ਮਲਿਆ ਲੈ, 3 ਸਾਲਾਂ ਬਾਅਦ ਤੇਰਾ ਜੇਠ ਘਰੇ ਆਇਆ ਹੈ।
ਨਾ ਕੋਈ ਲੈ ਕੇ ਆਇਆ ਨਾ। ਜੇ ਚਿੱਠੀ ਪਾਈ ਤੀ ਕਿਸੇ ਨੇ ਵੀ ਘਰੇ ਆ ਜਾ, ਜਿਵੇਂ ਧੱਕੇ ਖਾ ਕੇ ਨਿਕਲਿਆ ਸੀ, ਉਵੇਂ ਧੱਕੇ ਖਾ ਕੇ ਫੇਰ ਘਰੇ ਆ ਗਿਆ।
ਉਹ ਭਰਜਾਈ, ਮੇਰੀ ਗੱਲ ਸੁਣ ਲੈ ਇੱਕ, ਹੈਂ।
ਐਡੀਆਂ ਦੱਸ ਕੀ ਤੂੰ ਭਰਿੰਡਾਂ ਖਾ ਲੈਂਦੀ ਐ, ਹੈਂ? ਮੇਰੀ ਗੱਲ ਸੁਣ ਲੈ, ਮੋਹ ਪਿਆਰ ਕਰਨ ਵਾਲੇ ਜੇਠ ਕਿਸੇ ਕਿਸੇ ਨੂੰ ਮਿਲਦੇ ਨੇ, ਪੱਟ ਪੈਣੀ ਏ। ਤੂੰ ਕਿਉਂ ਸਾਰਾ ਦਿਨ ਭਰਿੰਡਾਂ ਖਾਈ ਫਿਰਦੀ ਰਹਿਣੀ ਐ?
ਮੈਨੂੰ ਤਾਂ ਨਾ ਤੇਰੇ ਮੋਹ ਪਿਆਰ ਦੀ ਲੋੜ, ਨਾ ਤੇਰੇ ਵਰਗੇ ਜੇਠ ਦੀ ਲੋੜ। ਮਲੰਗ ਨਾ ਹੋਵੇ ਸਿਰੇ ਦਾ। ਨਾ ਤੈਨੂੰ ਘਰੇ ਲੈ ਕੇ ਕੌਣ ਆਇਆ, ਪਹਿਲਾਂ ਮੈਨੂੰ ਐਂ ਦੱਸ।
ਘਰੇ ਲੈ ਕੇ ਕੋਈ ਨਹੀਂ ਆਇਆ ਭਰਜਾਈ, ਇਹ ਤਾਂ ਮੈਨੂੰ ਤੇਰਾ ਮੋਹ ਖਿੱਚ ਲਿਆ। ਹੁਣ ਕੀ ਦੱਸਾਂ, 3 ਸਾਲ ਹੋ ਗਏ ਤੇਰੇ ਵਿਜੋਗ 'ਚ ਤੜਫਦੇ ਨੂੰ।
ਕੋਈ ਨਾ, ਆ ਜਾਣ ਦੇ ਬਾਪੂ ਨੂੰ ਘਰੇ, ਬਾਪੂ ਨਾਲ ਗੱਲ ਮੈਂ ਕਰਦੀ ਆਂ। ਜੇ ਤੂੰ ਇਸ ਘਰੇ ਰਹੇਂਗਾ ਨਾ, ਮੈਂ ਇਸ ਘਰੇ 1 ਮਿੰਟ ਵੀ ਨਹੀਂ ਖੜਦੀ ਹੈਗੀ।
ਮੇਰੀ ਗੱਲ ਸੁਣ ਲੈ ਭਰਜਾਈ ਇੱਕ ਜਮਾਂ ਸਿੱਧੀ ਜੀ, ਠੀਕ ਹੈ? ਹੁਣ ਤੱਕ ਤਾਂ ਜਿੰਨਾ ਮਰਜ਼ੀ ਮੋਹ ਪਿਆਰ ਕਰ ਲੋ ਕਿਸੇ ਨੂੰ, ਮੇਰਾ ਸਾਲਾ ਹਜਮੇ ਨਹੀਂ ਆਉਂਦਾ। ਹੁਣ ਤੱਕ ਤਾਂ ਉਂਗਲੀ ਆਏ ਤੀ, ਹੁਣ ਐ ਕਰੂੰ। ਨਾਲੇ ਤੂੰ ਨਾਲੇ ਬਾਪੂ ਲਾ ਲਿਓ ਜ਼ੋਰ ਚੰਗਾ। ਜੇ ਤੁਹਾਡੀ ਧੌਣ 'ਚ ਇੱਕ ਇੱਕ ਕਿੱਲਾ ਨਾ, ਮੇਰੀ 'ਚ ਦੋ ਨੇ। ਮੇਰੇ ਸਾਲਿਆਂ ਨੂੰ ਨਾ ਲੰਮੇ ਪਾ ਪਾ ਕੁੱਟੂ।
ਕੋਈ ਨਾ, ਆ ਤੇਰਾ ਧੌਣ ਵਾਲਾ ਕਿੱਲਾ ਵੀ ਹੁਣ ਮੈਂ ਹੀ ਕੱਢੂੰ। ਜਿਹੜਾ ਤੇਥੋਂ ਜ਼ੋਰ ਲੱਗਦਾ ਤੂੰ ਲਾ ਲਈ ਫਿਰ, ਇਹ ਵੀ ਦੇਖ ਲਈ ਹੁਣ।
ਕੱਢਦੀ ਕੱਢਦੀ, ਤੂੰ ਨੇੜਿਓਂ ਲੱਗਦੀ ਐ।
ਨਾ ਤੂੰ ਫਿਰ ਨੇੜੋਂ ਲੱਗਦਾ ਹੈ।
ਹਾਂ, ਉਹੀ ਐ, ਉਹੀ ਐ ਜਿਹੜਾ ਤੇਰੇ ਇਸ਼ਾਰਿਆਂ ਤੇ ਚੱਲਦਾ ਹੋਊ। ਮੈਂ ਨਹੀਂ, ਮੈਂ ਤਾਂ ਚੱਬ ਕੇ ਸੁੱਟ ਦੂੰ ਮੇਰੇ ਸਾਲੇ ਦੀ ਨੂੰ।
ਉਹ ਮੇਰੇ ਘਰ ਵਾਲਾ ਲੱਗਦਾ ਹੈ, ਤਾਂ ਮੇਰੇ ਇਸ਼ਾਰਿਆਂ ਤੇ ਚੱਲਦਾ ਹੈ। ਤੂੰ ਮਲੰਗ ਮੇਰਾ ਕੀ ਲੱਗਦਾ ਹੈ? ਗੰਦੀ ਨਾਲੀ ਦਾ ਕੀੜਾ ਨਾ ਹੋਵੇ ਤਾਂ।
ਨਾਲੀ ਦਾ ਕੀੜਾ, ਉਹੀ ਤੇਰੇ ਘਰ ਵਾਲਾ, ਤਾਂ ਹੀ ਚਾਂਪਲੀ ਫਿਰਦੀ ਐ। ਆਈ ਹੁੰਦੀ ਜੱਟ ਦੇ ਨਾ, ਮੇਰੇ ਸਾਲੇ ਦੀ ਨੂੰ ਸੂਲੀ ਵਾਂਗੂ ਸਿੱਧੀ ਕਰਕੇ ਰੱਖਦਾ ਹੈ। ਮੇਰੇ ਸਾਲੇ ਦਾ ਚੌਣਾ ਕਿੱਥੇ ਲਿਆਂਦਾ ਘਰੇ? ਇਹਦਾ ਤਿੰਨ ਮਾਰ ਬੂਥੜ ਤੈਨੂੰ ਕੱਢ ਬਾਰੇ ਓਏ।
ਤੂੰ ਮੇਰੇ ਲਈਆਂ ਦਿਲ ਦੀਆਂ ਕਹਿਣ ਨੂੰ।
ਤੂੰ ਉਰੇ ਹੱਸ ਤੋਈ ਜਾਂਦੀ, ਉਹ ਕਿਹਦੇ ਨਾਲ ਬੋਲੀ ਜਾਂਦੀ ਹੈ?
ਉਹਨੇ ਕਿਹਦੇ ਨਾਲ ਬੋਲਣਾ? ਘਰੇ ਆਪਣੇ ਤੋਂ ਬਿਨਾਂ ਹੈ ਹੀ ਕੌਣ ਬੋਲਣ ਨੂੰ?
ਪਤਾ ਨਹੀਂ, ਉਹ ਲੱਗੀ ਪਿਆ ਕੱਟੇ ਵਾਂਗੂ ਰਿੰਗਣ। ਪਤਾ ਨਹੀਂ ਕਿਹਦੇ ਨਾਲ ਲੜਾਈ ਕਰਦੀ ਹੈ, ਕਿਹਦੇ ਨਾਲ ਨਹੀਂ।
ਕਿਹਦੇ ਨਾਲ ਬੋਲਦੀ ਸੀ ਭਾਬੀ ਤੂੰ?
ਨਾ ਮੈਂ ਤਾਂ ਜਿਹਦੇ ਨਾਲ ਮਰਜ਼ੀ ਬੋਲਾਂ, ਤੁਸੀਂ ਨੇ ਕੀ ਕੀਤਾ ਇਹ?
ਲੈ, ਅਸੀਂ ਨੇ ਕੀ ਕਰਨਾ ਤੀ? ਤੂੰ ਦੱਸ ਕੀ ਗਲਤ ਹੋ ਗਿਆ?
ਉਹ ਅੰਦਰ ਕੌਣ ਪਿਆ?
ਅੰਦਰ ਮੇਰਾ ਪੁੱਤ ਪਿਆ ਹੈ, ਆਪਦੇ ਘਰ ਦਾ ਮਾਲਕ ਪਿਆ ਹੈ।
ਅੱਛਾ।
ਹਾਂ।
ਆ 3 ਸਾਲ ਪਹਿਲਾਂ ਮਾਲਕ ਕਿੱਥੇ ਗਿਆ ਤੀ? ਉਦੋਂ ਕਾਹਤੋਂ ਘਰੋਂ ਦਾਗ ਦੇ ਕੇ ਕੱਢਿਆ ਤੀ? ਘਰੀ ਰੱਖਦੀ ਉਹਨੂੰ ਬਿਠਾ ਕੇ।
ਮੇਰੀ ਗੱਲ ਸੁਣ ਲੈ, ਮਰੇ ਮੁੱਕੇ ਬਿਨਾਂ ਵਸੀਤ ਨਹੀਂ ਘਰੋਂ ਮੁੱਕਦੀ ਹੁੰਦੀ। ਜੇ ਮੇਰਾ ਪੁੱਤ ਮੁੱਕ ਜਾਂਦਾ, ਫੇਰ ਤਾਂ ਮੁੱਕ ਜਾਂਦਾ ਘਰੋਂ ਵੀ ਹਿੱਸਾ ਉਹਦਾ। ਹੁਣ ਜਿਉਂਦਾ ਜਾਗਦਾ ਹੈ, ਘਰੇ ਆਊਗਾ ਵੀ, ਘਰੋਂ ਜਾਊਗਾ ਵੀ। ਤੇਰਾ ਕੀ ਮਤਲਬ ਹੋਇਆ ਬਈ?
ਕਿ ਮਤਲਬ ਮੇਰਾ ਕਿਉਂ ਨਹੀਂ ਹੈਗਾ? ਜਦੋਂ ਮੇਰੀ ਇੱਜ਼ਤ ਨਹੀਂ ਉਹ ਕਰਦਾ ਹੈਗਾ, ਮੈਂ ਕੀ ਫੂਕਣਾ ਉਹ ਇਸ ਘਰੇ?
ਫਿਰ ਉਹ ਕੀ ਤੇਰਾ ਮਾਰਾ ਆਇਆ ਘਰੇ? ਹੈਂ, ਤੇਰਾ ਬੰਦਾ ਹੈਗਾ, ਉਹਦੇ ਨਾਲ ਵੀ ਗੱਲਬਾਤ ਕਰ, ਤੈਨੂੰ ਕਿਉਂ ਚਲੂਣੇ ਲੜਾਉਂਦਾ ਹੈ?
ਜੇ ਉਹ ਇਸ ਘਰੇ ਰਹੂਗਾ ਨਾ, ਮੈਂ ਤਾਂ 1 ਮਿੰਟ ਨਹੀਂ ਰਹਿੰਦੀ ਹੈਗੀ।
ਤੂੰ ਵਗ ਜਾ, ਨਹੀਂ ਆਪਣਾ ਅੱਡ ਹੋ ਜਾ, ਮੇਰਾ ਪੁੱਤ ਤਾਂ ਇੱਥੇ ਹੀ ਰਹੂ।
ਭਾਬੀ, ਤੂੰ ਦੰਦਾ ਕਿਉਂ ਧਰ ਲਿਆ? ਵੀਰਾ ਹੁਣ ਕਿੰਨੇ ਟਾਈਮ ਬਾਅਦ ਤਾਂ ਘਰੇ ਆਇਆ, ਕਿਉਂ ਐ ਕਰਦੀ ਐ ਤੂੰ?
ਅੱਛਾ, ਅੱਛਾ, ਅੱਛਾ।
ਕੱਲੀ ਰਹਿ ਕੇ ਰਾਜੀ ਐ ਵੀ ਮੈਂ ਕੱਲੀ ਹੋਵਾਂ।
ਹੋਰ?
ਕੱਲੇ।
ਉਹ ਤਾਂ ਡਿਊਟੀ ਤੇ ਗਿਆ ਹੋਇਆ ਸੀ ਸਰਕਾਰੀ ਤੇ, ਮਸਾਂ ਸਰਕਾਰ ਨੇ 2-3 ਸਾਲਾਂ ਬਾਅਦ ਉਹਨੂੰ ਛੁੱਟੀ ਦਿੱਤੀ ਐ, ਵਿਚਾਰਾ 4 ਦਿਨ ਕੱਢਣ ਆਇਆ ਉਰੇ।
ਜਰਦੀ ਤਾਂ ਤੂੰ ਉਹਨੂੰ ਊਂ ਨੀ ਘਰੇ ਆਏ ਨੂੰ ਹੈ, ਜੇ ਡਿਊਟੀ ਤੋਂ ਆਇਆ ਹੁੰਦਾ ਫੇਰ ਤੂੰ ਕਾਹਦਾ ਜਰਨਾ ਸੀ?
ਮੈਂ ਤਾਂ ਜਰਦੀ ਨਹੀਂ, ਜੇ ਬੰਦਾ ਇੱਜ਼ਤ ਵਾਲਾ ਹੋਊਗਾ ਤਾਂ ਜਰੂੰਗੀ, ਬੇਇੱਜ਼ਤੇ ਨੂੰ ਮੈਂ ਭੋਰਾ ਨਹੀਂ ਜਰਦੀ ਹੈਗੀ।
ਬੇਇੱਜ਼ਤੀ ਨੂੰ ਉਹਨੇ ਕਿਹੜੀ ਕੁੜੀ ਕੱਢ ਲਈ?
ਹਾਂ, ਅੱਛਾ, ਤੈਨੂੰ ਪਤਾ ਹੀ ਨਹੀਂ ਹੈਗਾ ਕਾਹਤੋਂ ਕੱਢਿਆ ਤੇ ਉਹ ਘਰੋਂ। ਪਿੰਡ ਵਾਲੇ ਸਾਰੇ ਮਗਰ ਪੈ ਗਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ ਤੀ।
ਪਿੰਡ ਵਾਲੇ ਤਾਂ ਆਪ ਸਾਕ ਕਰਦੇ ਆ ਉਹਨੂੰ, ਅਸੀਂ ਤਾਂ ਲੈਣ ਨੂੰ ਤਿਆਰ ਨਹੀਂ ਹੈਗੇ।
ਅੱਛਾ, ਅੱਛਾ, ਬਹੁਤ ਕਰਦੇ ਨੇ ਸਾਕ ਉਹਨੂੰ, ਜਿਹੇ ਜਿਹਾ ਹੁੰਦਾ ਉਹਨੂੰ ਰਿਸ਼ਤਾ ਹੋਇਆ ਹੁੰਦਾ।
ਹੈ ਨਹੀਂ ਗਾ ਇਸ ਕਾਬਲ ਉਹ ਵੀ ਉਹਨੂੰ ਕੋਈ ਰਿਸ਼ਤਾ ਕਰਾ ਦੇ।
ਨੀ ਕੀ ਗੱਲ, ਤੈਨੂੰ ਕਿਹੜਾ ਅਸੀਂ ਕਹਿੰਦੇ ਮੇਰੇ ਪੁੱਤ ਨੂੰ ਡੋਲਾ ਕਰਾ ਦੇ? ਉਹਦੇ ਕਰਮਾਂ 'ਚ ਹੋ ਜੂ, ਨਹੀਂ ਨਾ ਸਹੀ, ਦੁਨੀਆ ਛੜਿਆਂ 'ਚ ਫਿਰਦੀ ਉਹ ਫਿਰਦਾ ਰਹੂ।
ਆ ਕਰਾਉਂਦਾ ਮੇਰਾ ਡੋਲਾ, ਲੈ ਲਈ ਚੰਗਾ ਮੇਰੇ ਹੱਥੋਂ ਡੋਲਾ।
ਨਹੀਂ ਮੈਂ ਤਾਂ ਤੇਰਾ ਲੈ ਕੇ ਪਛਤਾਉਣੀ ਆ, ਮੈਂ ਤੇਰੇ ਹਾੜੇ ਕਿੱਥੇ ਕੱਢਦੀ ਆ ਵੀ ਤੇਰੇ ਵਰਗੀ ਡੂਮਣੀ ਕੋਈ ਹੋਰ ਨਾ ਜੀ।
ਨਹੀਂ ਧੰਨ ਜਿਗਰਾ ਮੇਰੇ ਵਰਗੀ ਤੇਰੇ ਆ ਗਈ, ਜੇ ਮੇਰੇ ਵਰਗੀ ਤੇਰੇ ਹੋਰ ਆ ਜਾਂਦੀ ਨਾ ਕੋਈ, ਫੇਰ ਦੇਖਦੀ ਤੇਰੇ ਨਾਲ ਕੀ ਬਣਦੀ।
ਮੇਰੇ ਨਾਲ ਕੀ ਬਣਦੀ?
ਬਸ ਫੇਰ ਤਾਂ ਮੇਰੀ ਮਾਂ ਘਰੋਂ ਬਾਹਰ ਹੁੰਦੀ, ਤੁਸੀਂ ਦੋਨੇ ਮਹਾਰਾਣੀਆਂ ਬਣ ਕੇ ਰਹਿੰਦੀਆਂ।
ਹਾਂ, ਅੰਦਰ ਹੁੰਦੀਆਂ।
ਹਾਂ।
ਹੁਣ ਵੀ ਇਹੀ ਕੁਛ ਭਾਲਦੀਆਂ ਨੇ ਵੀ ਮਾਂ ਘਰੋਂ ਬਾਹਰ ਰਹੇ, ਅਸੀਂ ਰਹੀਏ ਘਰੇ। ਉਹ ਆ ਗਿਆ, ਦੇਖ ਲੈ ਮੱਚ ਗਈ।
ਸੱਚੀ ਗੱਲ ਐ ਸਿਆਣਿਆਂ ਦੀ, ਲੰਡਾ ਲੁੱਚਾ ਅਕੇ ਸਭ ਤੋਂ ਸੁੱਚਾ, ਲੰਡੇ ਨੂੰ ਖੁੰਡਾ 100 ਕੋਹ ਤੋਂ ਟੱਕਰਦਾ, ਉਹ ਕੰਮ ਸੋਡਾ ਹੈ। ਜੇ ਆਪਦੇ ਪੁੱਤ ਨੂੰ ਸ਼ਹਿ ਦਿੰਨੀ ਹੈ ਨਾ, ਤਾਂ ਹੀ ਉਹ ਸਿਰ 'ਚ ਚੜ ਚੜ ਗੱਜਦਾ ਉਹ।
ਨਾ ਤੂੰ ਨਹੀਂ,
ਬੇਬੇ
ਤੂੰ ਉਦੋਂ ਦਾ ਕਹਿੰਦੀ ਮੈਂ ਪ੍ਰਧਾਨ ਹੋਵਾਂ ਇਸ ਘਰ 'ਚ, ਹੋਰ ਕੋਈ ਹੋਵੇ ਹੀ ਨਾ।
ਹਾਂ ਹਾਂ, ਹੈਗੀ ਆ ਮੈਂ ਤਾਂ, ਹੈਗੀ ਆ ਮੈਂ ਤਾਂ।
ਤੂੰ ਚੱਲ ਹਾਂ।
ਹਾਂ ਕੋਈ ਨਾ, ਆ ਲੈਣ ਦੇ, ਆ ਲੈਣ ਦੇ ਬਾਪੂ ਨੂੰ, ਕਰੂੰ ਬਾਪੂ ਨਾਲ ਗੱਲ, ਫੇਰ
ਜਾ ਨੀ ਵਗ ਜਾ, ਕੋਈ ਕੰਮ ਕੁਮ ਕਰ ਲੈ।
ਨੀ ਬਾਪੂ ਨੂੰ ਆ ਜਾਣ ਦੇ, ਬਾਪੂ ਥਾਣੇਦਾਰ ਲੱਗਿਆ ਹੋਇਆ।
ਦੇਖਦੀ ਆ। ਹਾਂ ਹਾਂ,
ਬਾਪੂ ਦਾ ਦੇਣਾ ਕੁਛ ਸੀ ਨਾ ਮਲੰਗ ਦਾ।
ਜਾ ਜਾ ਭੱਗ ਜਾ ਭੈਣੇ, ਕਰ ਲੈ ਕੰਮ ਭਾਬੀ।
ਮੈਂ ਤਾਂ ਕਰਦੀ ਨੀ ਹੁਣ ਕੰਮ, ਜਿੰਨੇ ਕਰਨੇ ਤੇ ਕੰਮ ਮੈਂ ਕਰ ਲਏ। ਦੇਖ ਜੇ ਹੁਣ ਮੇਰੇ ਹੱਥ ਦੀ ਪੱਕੀ ਰੋਟੀ ਇੱਥੇ ਖਾਂਦਾ ਕੌਣ ਹੈ।
ਓਹੋ ਨੀ ਕੁੜੀਏ, ਮੇਰੀ ਗੱਲ ਸੁਣ, ਦੇਖ ਲੈ ਜਿਹਨੂੰ ਭਾਬੀ ਭਾਬੀ ਕਰਦੀ ਤੀ, ਇਹਨੇ ਕਿੰਨਾ ਕੁ ਸਮਾਨ ਪਾ ਲਿਆ। ਇਹਦਾ ਮਤਲਬ ਇਹ ਹੈ ਇਕੱਲੀ ਰਹਿ ਕੇ ਰਾਜੀ ਹੈ। ਹਲੇ ਤੇਰਾ ਬਾਪੂ ਆਊਗਾ, ਪਤਾ ਨਹੀਂ ਉਹ ਕੀ ਕੁਛ ਕਰੂ, ਉਹਦੇ ਕੰਨ ਭਰੂਗੀ ਇਹ।
ਹੋਰ ਇਹ ਤਾਂ ਉਹਦੇ ਕੰਨ 'ਚ ਚੋ ਦਿੰਦੀ ਆ ਹਰ ਇੱਕ ਗੱਲ, ਇਹ ਤਾਂ ਪਰਦਾ ਤਾਂ ਰਹਿੰਦਾ ਹੀ ਨਹੀਂ ਕੋਈ ਵੀ।
ਚੱਲ ਸੁਣ ਮੇਰੀ ਗੱਲ, ਜਿੰਨੀ ਕੁ ਬਚਤ ਰਹਿੰਦੀ ਉਨੀ ਕੁ ਤਾਂ ਆਪਾਂ ਰੱਖੀਏ। ਆ ਮੰਜਾ ਡਾਹ ਲੈ ਉਰੇ, ਚੰਗਾ? ਜੇ ਤੇਰਾ ਬਾਪੂ ਆਊ, ਉਹਨੂੰ ਇੱਧਰ ਨਾ ਵੜਨ ਦੇ।
ਹੋਰ ਅੱਠ ਸੱਟੇ ਦਾ ਪਤਾ ਹੀ ਨਹੀਂ ਹੁੰਦਾਗਾ ਜਦੋਂ ਟਾਈਮ ਨਹੀਂ ਆਉਣਾ ਹੋਵੇ ਮਾੜਾ।
ਕਿਹੜਾ ਟਾਈਮ ਹੈ? ਤਾਂ ਟਾਈਮ ਦੀ ਗੱਲ ਯਾਦ ਕਰਾਤੀ, ਮੈਂ ਤਾਂ ਟਾਈਮ ਵੀ ਨਹੀਂ ਦੇਖਿਆ ਕਿਹੜੇ ਟਾਈਮ ਉਹਨੂੰ ਲੈ ਕੇ ਆਈ ਆਂ ਅੰਦਰ। ਅੱਜ ਪਹਿਲੀ ਵਾਰੀ ਇਹ ਗੱਲ ਹੋਈ ਹੈ ਮੇਰੇ ਨਾਲ, ਤਾਂ ਹੀ ਕਲੇਸ਼ ਵੱਧ ਛਿੜਿਆ।
ਜਦੋਂ ਮਾੜੀ ਘੜੀ ਆਉਣੀ ਹੋਵੇ ਨਾ, ਵੇਖ ਲਾ ਬਾਪੂ ਚਾਹੇ ਇੱਧਰ ਨੂੰ ਮੂੰਹ ਵੀ ਨਹੀਂ ਕਰਦਾ ਇਸ ਕਮਰੇ ਵੱਲ ਨੂੰ, ਪਰ ਇਹ ਨਹੀਂ ਪਤਾ ਵੀ ਅੱਜ ਉਹ ਉੱਧਰ ਨੂੰ ਹੀ ਜਾਵੇ।
ਉਹ ਤਾਂ ਉਹਦੀ ਮਰਜ਼ੀ ਚੱਲੂ, ਹੁਣ ਆਪਾਂ ਉਹਨੂੰ ਹਟਾ ਨਹੀਂ ਸਕਦੇ, ਪਰ ਜਿੰਨਾ ਕੁ ਆਪਣੀ ਪਾਬੰਦੀ ਹੁੰਦੀ ਉਨਾ ਕੁ ਤਾਂ ਕਰ ਲਈਏ। ਲੈ ਆ ਮੰਜਾ ਡਾਹ ਲੈ,
ਇਹ ਸਾਰੀਆਂ ਪਰਤਿਆਈਆਂ ਗੱਲਾਂ।
ਤੂੰ ਮੰਜਾ ਡਾਹ ਲੈ, ਉਰੇ ਬੈਠੀ ਰਹਿ, ਮੈਂ ਦੇਖਦੀ ਹਾਂ ਕੋਈ ਕੰਮ ਜਿਹੜਾ ਬਣੂਗਾ। ਇਹ ਕੌਣ ਤਾਂ ਉਹੀ ਗੱਲ ਹੈ, ਉਹ ਨਹੀਂ ਪੈਰ ਤੇ ਪਾਣੀ ਪੈਣ ਦਿੰਦਾ, ਉਹਨੇ ਕਲੇਸ਼ ਛੇੜ ਰੱਖਿਆ।
ਜਾ ਭੱਗ ਜਾ ਫਿਰ।
ਆ ਨਾਲ ਦੀ ਲਾ ਲੈ ਕੰਧ ਤੇ, ਵਿਚਾਲੇ ਕੋ ਡਾਹ ਲਿਆ।
ਬਸ ਮੈਂ ਤਾਂ ਨਹੀਂ, ਬਸ ਮੈਂ ਆਈ ਪੈ ਜਾਂਦੀ।
ਚੰਗਾ, ਨਿਗਾਹ ਰੱਖੀ ਗੌਰ ਪੂਰੀ।
ਚੰਗਾ, ਜੇ ਬਾਪੂ ਨੂੰ ਪਤਾ ਲੱਗ ਗਿਆ ਨਾ।
ਹਾਂ, ਕੰਮ ਕਰਦਾ ਮੇਰਾ ਪੁੱਤ ਹੈ।
ਹੋਰ ਬਾਪੂ, ਬਾਹਲੀ ਮਿੱਟੀ ਚੜੀ ਪਈ ਸੀ, ਅੱਜ ਮੈਂ ਸਾਰੇ ਗੇਟ ਗੂਟ ਸਾਫ਼ ਕਰਤੇ।
ਚੱਲ ਵਧੀਆ ਰਿਹਾ ਮਨਪ੍ਰੀਤ।
ਹਾਂ।
ਐਂ ਕਰ, ਇੱਧਰ ਹੋ ਪਾਸੇ, ਮੈਂ ਵੀ ਚੱਕਣਾ ਮੱਕੀ ਦਾ, ਨਾਲੇ ਮੈਨੂੰ ਲਿਆ ਕੇ ਦੇ ਪਾਣੀ ਦਾ ਗਲਾਸ, ਪਰਾਂ ਹੋ ਪੁੱਤ।
ਨਹੀਂ ਨਹੀਂ ਬਾਪੂ, ਇੱਧਰ ਕੁਛ ਨਹੀਂ, ਇੱਧਰੋਂ ਤਾਂ ਅੱਜ ਮੈਂ ਸਾਰਾ ਕੁਛ ਕੱਢਤਾ, ਉਹ ਸਟੋਰ 'ਚ ਰੱਖਤਾ ਸਾਰਾ ਕੁਛ।
ਹੈਂ? ਇੱਧਰ ਪਿਆ?
ਹਾਂ ਹਾਂ, ਇਹ ਤਾਂ ਕਮਰਾ ਮੈਂ ਅੱਜ ਸਾਫ਼ ਕੀਤਾ। ਇਹ ਕਮਰੇ 'ਚ ਨਾ ਮੈਂ ਆਪਦਾ ਸਮਾਨ ਰੱਖੂੰਗੀ।
ਅੱਛਾ।
ਮੈਂ ਕਿਹਾ ਜਦੋਂ ਮੈਂ ਨਾਨਕੇ ਆਉਂਦੀ ਹੁੰਨੀ ਆ ਵੀ ਮੈਂ ਤਾਂ ਇੱਧਰ ਹੀ ਰਿਹਾ ਕਰੂੰਗੀ।
ਹਾਂ, ਜਰਤੇ ਦੀ ਕੁੜੀ ਪਈ ਤੀ, ਪਰਾਂ ਹੋ ਮਾੜਾ, ਸਮਾਨ ਮੇਰਾ ਹੋਰ ਪਿਆ ਇੱਥੇ।
ਹੈ ਨੀ ਬਾਪੂ,
ਨਹੀਂ ਓਏ, ਐਂ ਕਿਉਂ ਕਰਦੀ ਇਹਨੂੰ? ਐ ਦੇਖ ਕੀ ਹੋ ਗਿਆ ਤੈਨੂੰ।
ਤੇਰੇ ਮਿੱਟੀ ਵਾਲੀ ਪੈਰ ਆ, ਤੂੰ ਅੰਦਰ ਲੈ ਕੇ ਵਗ ਜਾ।
ਆ ਦੇ ਇਹ, ਆ ਦੇ ਇਹ ਚੱਕ ਦੇ, ਆ ਲਾਤੀ ਲੁੱਤੀ ਲੈ ਪਰਾਂ ਹੋ।
ਨਹੀਂ ਨਹੀਂ, ਪਹਿਲਾਂ ਪੈਰ ਧੋ ਕੇ ਆ, ਮਿੱਟੀ ਤਾਂ ਇੰਨੀ ਲੱਗੀ ਆ।
ਓਹੋ, ਇੱਧਰ ਕੰਮ ਕਰਦੀ ਆ ਕੁੜੀ, ਕਰ ਲੈਣ ਦੇ। ਤੂੰ ਦੱਸ ਮੈਨੂੰ ਕੀ ਲਿਆਉਣਾ ਹੈ? ਬਹਿ ਜਾ ਇੱਧਰ।
ਖੜੀ ਤਾਂ ਬਾਹਰ ਆ, ਨਹੀਂ ਕੀ ਕੰਮ ਕਰਨਾ ਇੱਥੇ?
ਤੇ ਫੇਰ ਕਹੋਗਾ ਝਾੜ ਫੂਕ ਜੀ ਕਰ ਦਿੰਦੇ ਹੋ ਗਈ ਤੀ।
ਨਹੀਂ, ਮੱਕੀ ਦਾ ਵੀ ਰੱਖਿਆ ਸੀ, ਇਹ ਕਹਿੰਦੀ ਮੱਕੀ ਮੈਂ ਇੱਧਰ ਰੱਖਤੀ।
ਫਿਰ ਮੈਂ ਲਿਆ ਦਿੰਨੀ ਆ ਕੱਢ ਕੇ, ਜੇ ਨਹੀਂ ਹੈ ਕਿੱਥੇ?
ਮੈਂ ਸਟੋਰ 'ਚ ਰੱਖਤੀ ਬੇਬੇ।
ਅੱਛਾ,
ਹਾਂ,
ਗੱਲ ਤਾਂ ਸੁਣ ਲੈ, ਜਵਾਕੜੀ ਨੂੰ ਕੀ ਦੱਸੂ, ਮੇਰੀ ਜਰਦੇ ਦੀ ਪੁੜੀ ਲੁਕੋਈ ਹੋਈ ਅੰਦਰ।
ਮੈਂ ਲਿਆ ਦਿੰਨੀ ਚੱਕ ਕੇ ਕੁੜੀ।
ਉਹ ਮੈਂ ਲਿਆਉਣਾ ਯਾਰ ਚੱਕ ਕੇ।
ਇਹ ਤਾਂ ਫੇਰ ਹੀ ਹਟੂ, ਬਾਪੂ ਨੂੰ ਬਹਾਨਾ ਲਾਉਂਦੇ। ਜੋਤਾਂ ਲਾਈਆਂ ਮੰਮੀ ਨੇ ਅੱਜ, ਮੰਗਲਵਾਰ ਆ ਬਾਪੂ।
ਫਿਰ ਤੂੰ ਐਂ ਕਹੇਂਗਾ ਥੋੜੀ ਵੀ ਮੰਗਲਵਾਰ ਆ ਜੋਤਾਂ ਲਾਈਆਂ ਨੇ ਉਹ।
ਹੋਰ ਹੁਣ ਤੈਨੂੰ ਨੀ ਪਤਾ ਵੀ ਅੱਜ ਮੰਗਲਵਾਰ ਆ, ਭਲਾ ਊਂ ਲੜੀ ਜਾਣਾ ਕੁੜੀ ਨਾਲ।
ਹਾਂ ਠੀਕ ਹੈ, ਤੇ ਨਿਆ ਨਸਕਾ
ਚੱਲ ਤੁਰ ਜਾ, ਮੈਂ ਲਿਆ ਦਿੰਨੀ ਆ ਜਿਹੜਾ ਕੁਛ ਲਿਆਉਣਾ।
ਲਿਆ ਦੇ ਲਿਆ।
ਹੋਰ ਲੈ ਰੌਲਾ ਪਾਈ ਜਾਂਦਾ ਐਵੇਂ।
ਮੈਨੂੰ
ਉਹ ਕੀ
ਹੋਰ ਭਾਈ ਐ।
ਤਾਂ ਹੁਣ ਪਤਾ।
ਹੋ ਗਿਆ ਕਾਟੋ?
ਆਹਾ ਓਏ ਆਹਾ, ਇਹਦੀ ਜੋਤ ਲਾਈ ਸੀ, ਇਹਦੀ ਜੋਤ।
ਫਿਰ ਮੈਂ ਫੇਰ ਕੀ ਹੋ ਗਿਆ ਵੇ ਕੀ
ਖੜੀ ਖੜੀ ਤੇਰੇ ਲਾਸ਼ ਦੇ
ਬਾਪੂ, ਬਾਪੂ, ਬਾਪੂ,
ਵੇ ਦੇਖੀ ਵੇ
ਖੜੀ।
ਬਾਪੂ, ਬਾਪੂ,
ਮੈਂ ਮਰ ਜਾ।
ਮੇਰੀ ਗੱਲ ਸੁਣ ਲੈ,
ਨਾ ਮਾਰੀ ਰੱਖ ਦੇ।
ਇੱਥੋਂ ਫੜਾ ਗਾ ਫਿਰ ਸੰਦ ਫੜਾ ਗਾ ਮੈਨੂੰ, ਸੰਦ ਫੜਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਹੈਲੋ, ਓ ਮੇਰੀ ਗੱਲ, ਮੇਰੀ ਗੱਲ
ਪਰਾਂ ਹੋ ਜਾ। ਮਾਰ ਮਾਰ ਮੇਰੇ ਮਾਰੇਗਾ ਬਾ, ਮੇਰੇ ਜਿਉਂਦਾ ਤਾਂ ਤੈਂ ਮਾਰਤਾ
ਬਾਪੂ,
ਹੈ,
ਮੈਨੂੰ ਬੇੜੀ ਬੈਠੀ ਵਾਲਾ।
ਵੇ ਨਾ ਪੁੱਤ ਰਹਿਣ ਦੇ, ਵੇ ਪੁੱਤ ਜਾਣ ਦੇ,
ਮੇਰੀ ਗੱਲ ਸੁਣ ਲੈ,
ਬਾਪੂ,
ਪਰਾਂ ਹੋ ਜਾ ਕੁੜੀਏ, ਪਰਾਂ ਹੋ ਜਾ,
ਵੇ ਜਾਣ ਦੇ, ਰਹਿਣ ਦੇ, ਰਹਿਣ ਦੇ, ਮੈਂ ਕਹਿੰਦੀ ਨਾ ਮਾਰ ਵੇ, ਨਾ
ਮੇਰੀ ਗੱਲ ਸੁਣ ਲੈ। ਹੈਲੋ,
ਪਰਾਂ ਹੋ ਜਾ,
ਮਾਰ। ਹਾਏ ਵੇ,
ਹਾਏ
ਪਰਾਂ ਹੋ।
ਵੇ ਜੂ
ਖੜ ਜਾ, ਮਾਰਦਾ ਮੇਰੇ ਮਾਰਦਾ।
ਓ ਗੱਡ ਦੂੰਗਾ। ਹਾਂ,
ਵੀਰ, ਵੀਰ,
ਤੂੰ ਖੜਤਾ ਜਾ, ਓਏ ਖੜ ਜਾ, ਓਏ ਖੜ ਜਾ, ਓਏ ਓਏ ਖੜ ਜਾ, ਬੇੜੀ ਬੈਠੀ ਆਇਆ ਓਏ,
ਮੇਰੀ ਗੱਲ ਸੁਣ, ਹਟ ਜਾ, ਉਹ ਹਟਦਾ ਨੀ।
ਮੈਂ ਮਰ ਜਾ, ਕੀ ਬਣ ਗਿਆ?
ਲਾ ਦੇ ਖੂਹ ਤੇ
ਹਾਏ ਹਾਏ, ਫਿਰ ਕੀ ਹੋ ਗਿਆ ਤੇਰਾ ਪੁੱਤ ਹੈ? ਬਾਪੂ
ਹਾਂ ਫੇਰ
ਰੱਖ ਪੁੱਤ।
ਕੀ ਹੋ ਗਿਆ?
ਇਹ ਬਾੜਿਆ ਕੀ ਨਾ ਇਹਨੇ ਬਾੜਾ ਬੇੜੇ ਬੈਠੇ ਵਾਲੀਆਂ ਕਾਲੇ ਮੂੰਹ ਵਾਲੀਆਂ ਇਹ।
ਵੇ ਫਿਰ ਕੀ ਹੋ ਗਿਆ?
ਹਾਏ ਹਾਏ ਹਾਏ, ਕਾਹਨੂੰ ਸੁਧਰਿਆ ਤੂੰ?
ਬਾਪੂ ਉਹ ਹੁਣ ਸੁਧਰ ਗਿਆ, ਜਿਹੜੀਆਂ ਗਲਤੀਆਂ ਉਹਨੇ।
ਪਰਾਂ ਹੋ ਮਾੜਾ ਜਿਹਾ, ਮੈਨੂੰ 2 ਮਿੰਟ ਦੇ।
ਬਹਿ ਜਾ ਤੂੰ, ਬਹਿ ਜਾ, ਟੈਕ ਟੂਕ ਕਰਾ ਲੇਗਾ।
ਹਾਂ
ਜਿਹੜੀਆਂ ਗਲਤੀਆਂ ਉਹਨੇ ਪਹਿਲਾਂ ਕੀਤੀ।
ਕਿਵੇਂ ਬਾਪੂ?
ਹਾਂ, ਦੱਸਦਾ ਦੱਸਦਾ, ਤੇਰੀ
ਓਏ
ਬਹਿ ਜਾ
ਮਾਂ ਦਾ ਮਕਲਾਵਾ ਤੇਰੀ ਦਾ, ਖੜ ਜਾ, ਦੱਸਦਾ।
ਤੂੰ ਖੜਦਾ ਨਹੀਂ।
ਤੂੰ ਪਰਾਂ ਹੋ ਜਾ,
ਹਟ ਜਾ, ਹਟ ਜਾ, ਪਰਾਂ ਹੋ ਜਾ, ਮਾਰੂੰਗਾ।
ਓਏ ਖੜ ਕੇ ਗੱਲ ਸੁਣ ਲੈ ਮੇਰੀ, ਖੜ ਕੇ ਗੱਲ ਸੁਣ ਲੈ।
ਹਾਂ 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 ਹਾਂ, ਸੁਣਾ।
ਹੈਂ, ਇਹ ਉਹੀ ਆ ਪੁੱਤ, ਤੂੰ ਤਾਂ ਬਹੁਤ ਨਿਆਣੀ ਸੀ ਅਸਲ ਵਿੱਚ ਤਾਂ ਨਾਨਕੀ ਸੀ ਤੂੰ ਆਪਦੇ। ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ ਇਹ ਬੰਦੇ ਨੇ। 10 ਮਹੀਨੇ ਮੈਂ ਬਾਹਰ ਨਹੀਂ ਨਿਕਲਿਆ ਇਹ ਬੰਦੇ ਕਰਕੇ। ਅੱਜ ਫੇਰ ਆ ਗਿਆ ਇੱਥੇ, ਫੇਰ ਆ ਗਿਆ ਜਿੱਥੇ।
ਬਾਪੂ ਫਿਰ ਕੀ
ਮੈਂ ਨਹੀਂ ਬੇਇੱਜ਼ਤੀ ਕਰਾਈ, ਆ ਜਨਾਨੀ ਨੇ ਤੇਰੇ ਲਾ ਲਾ ਕੇ ਉਂਗਲਾਂ ਮੇਰੇ।
ਹਾਂ, ਜਨਾਨੀ ਮੇਰਾ ਸਾਲਿਆ, ਜਨਾਨੀ ਜਨਾਨੀ ਜਨਾਨੀ
ਖੜ ਜਾ,
ਓਏ ਕਰ ਜਾ,
ਓਏ ਮੇਰੀ,
ਤੇਰੀ ਭਾਬੀ ਮਾਮਾ ਵਰਗੀ ਐ ਇਹ ਕੁੱਤਿਆ।
ਹਾਂ, ਮੈਂ ਤਾਂ ਜੀ ਕਹਿ ਕੇ ਬੁਲਾਉਂਦਾ ਸੀ ਜਦੋਂ ਉਹਦੇ ਲੱਛਣੇ ਨਹੀਂ ਹੈਗੇ।
ਹੋਏ ਕੁੱਤਿਆ, ਤੂੰ ਸੁਧਰਦਾ ਨਹੀਂ ਹੈਗਾ। ਹਾਂ, ਮੇਰੀ ਗੱਲ ਸੁਣ ਲੈ, ਇਹਨੂੰ
ਮੈਂ ਲੱਛਣਾਂ ਨੂੰ ਕੀ ਕਰੇਗਾ?
ਚੁੱਪ ਕਰ ਜਾ
ਹਾਂ ਇਹਨੂੰ ਐਂ ਕਹਦੇ, ਜਿੰਨਾ ਪਰੀ ਆਇਆ ਉਹਨੇ ਪਰੀ ਮੁੜ ਜੇ, ਨਹੀਂ ਜਾਂ ਇਹ ਨਹੀਂ ਜਾਂ ਮੈਂ ਨਹੀਂ ਕਰੇ, ਬਸ ਸਿੱਧੀ ਹਿਸਾਬ ਹੈ।
ਪੁੱਤ ਤਾਂ ਤੇਰੇ ਹੀ ਆ, ਜਾਂ ਫਿਰ ਤੂੰ ਹੀ ਜਾਂ ਮੈਂ ਨਹੀਂ ਵੱਢੂ।
ਮੈਨੂੰ ਵੜਦਾ, ਮੈਨੂੰ ਵੜਦੇ ਫਿਰ ਜਿਆਦਾ ਫਿਰ ਉਰੇ ਆ, ਖੜ ਜਾ ਉਰੇ।
ਚੁੱਪ ਕਰ ਜਾ।
ਜੇ ਤਾਂ ਮਾਂ ਨੇ ਆਪਦੀ ਤਾਂ ਉਰੇ ਖੜ, ਉਰੇ ਖੜਾ ਆਪਦੇ ਮਾਮੇ ਵਾਂਗੂ ਫਿਰਦਾ ਮੌਕ ਮਾਰਦਾ, ਉਰੇ ਖੜ ਗਾ, ਖੜ ਗਾ।
ਹੈਂ?
ਆਹ ਦੇਖ, ਆਹ ਦੇਖ, ਆਹ ਦੇਖ, ਇਹ ਤਾਂ ਮੇਰਾ ਸਾਲਾ ਨੱਕ ਲਿਆ ਤੀ, ਇਹ ਤਾਂ ਨੱਕ ਲਿਆ ਤੀ, ਨੱਕ ਲਿਆ।
ਓਏ ਓਏ ਓਏ, ਨਕਲੀਆ ਨਹੀਂ ਹੈਗਾ, ਮੇਰੇ ਮਾਮੇ ਨੂੰ ਜਾਣਦਾ ਨਹੀਂ ਤੂੰ, ਉਹ ਤੈਨੂੰ ਕੱਚੇ ਨੂੰ ਖਾ ਜਾਣਗੇ,
ਹਾਂ
ਵੇ
ਕੱਚੇ ਨੂੰ।
ਹੋਰ ਮਾਮਾ ਨਾ ਮੇਰਾ ਸਾਲਾ ਜੱਗਾ
ਪੁੱਤਾ, ਵੇ ਤੂੰ ਮੁੜ ਜਾ,
ਹਾਂ,
ਡਾਕੂ ਹੋ ਗਿਆ, ਮਾਮਾ ਨਾ ਜੱਗਾ ਡਾਕੂ ਹੋ ਗਿਆ।
ਤੂੰ ਮੁੜ ਜਾ, ਤੂੰ ਮੁੜ ਜਾ ਆੜਿਆ, ਤੂੰ ਮੁੜ ਜਾ, ਤੇਰਾ ਪਿਓ
ਹਾਂ
ਚੱਲ ਚੰਗਾ, ਮੇਰੀ ਗੱਲ ਸੁਣ।
ਹੈ, ਤੇਰਾ ਪਿਓ ਹੈ ਪੁੱਤ।
ਹੈਲੋ, ਓਏ ਓਏ ਹੈਲੋ।
ਬਾਪੂ।
ਓਏ ਬੋਲਦਾ ਤਾਂ ਦੇਖ ਲੈ ਕਿਵੇਂ ਆ ਇਹ। ਤੇਰੀ ਲਾਦ ਨਹੀਂ, ਤੇਰੀ ਲਾਦ ਨਹੀਂ, ਤੇਰੀ ਲਾਦ
ਤੇਰੇ ਤੂੰ ਬਾਪੂ ਨੂੰ ਕਹਿਣਾ ਕੰਜਰਾ।
ਪਿਓ ਲੱਗਦਾ ਮੇਰਾ।
ਇਹ।
ਓਏ ਨਹੀਂ ਬਾਪੂ, ਮੇਰੀ ਗੱਲ ਸੁਣੀ, ਮੇਰੀ ਗੱਲ ਸੁਣ, ਦੇਖ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ ਨਾ।
ਬਹਿ ਜਾ ਬਾਪੂ, ਬਹਿ ਜਾ, ਬਹਿ ਜਾ, ਬਹਿ ਕੇ ਸੁਣ ਲੂੰਗਾ।
ਸੁਣ ਲੈ ਹੁਣ ਕੀ ਕਹਿੰਦਾ ਹੈ।
ਮੇਰਾ ਭਾਈ ਪ੍ਰੀਤਾ ਪੁੱਤ, ਮੇਰਾ ਸਮਾਨ ਪਾ ਦੇ ਬੈਗ 'ਚ, ਮੈਂ ਤਾਂ ਲੰਘਦਾ ਕਿਸੇ ਪਾਸੇ, ਮੈਂ ਤਾਂ ਹੁਣ ਆਉਂਦੀ ਨਹੀਂ। ਮੇਰਾ ਮਰੇ ਦਾ ਮੂੰਹ ਦੇਖਿਆ ਵਾ, ਮੈਂ ਨਹੀਂ ਆਉਂਦਾ।
ਨਹੀਂ, ਕਿਸੇ ਪਾਸੇ ਨਹੀਂ ਜਾਣਾ। ਕਿਉਂ ਜਾਣਾ ਤੂੰ?
ਬਾਪੂ, ਤੈਨੂੰ ਕੀ ਲੋੜ ਹੈ ਜਾਣ ਦੀ? ਜਿਹੜਾ ਆਇਆ ਉਹ ਜਾਵੇ।
ਇਹ ਨਹੀਂ ਕੱਢਦੀ ਇਹਨੂੰ ਕਰੋ, ਇਹ ਨਹੀਂ ਕੱਢਦੀ ਕਰੋ ਇਹਨੂੰ।
ਬੋਲ ਲੈ ਕੁਛ।
ਮੇਰੀ ਗੱਲ ਤਾਂ ਸੁਣ ਲੈ।
ਮਾਫੀ ਮੰਗ ਲੈ, ਮੰਗ ਲੈ।
ਓ ਮਾਫੀ ਮੰਗਣ ਨੂੰ ਮੈਂ ਕਿਹੜਾ ਯਾਰ ਮਣੇ ਕਤਲ ਕਰਤਾ? ਮੇਰੀ ਗੱਲ ਸੁਣ, ਖੜ ਜਾ ਬਾਪੂ,
ਤੈਂ ਮੇਰੇ ਜਜ਼ਬਾਤਾਂ ਦਾ ਕਤਲ ਕਰਿਆ ਕੁੱਤਿਆ, ਤੈਂ ਮੇਰੇ ਜਜ਼ਬਾਤਾਂ ਦਾ ਕਤਲ ਕਰਿਆ। ਬੇੜੀ ਬੈਠੀ ਵਾਲਾ ਜ਼ਮੀਰ ਮਾਰਤੀ, ਜ਼ਮੀਰ ਮਾਰਤੀ ਤਾਂ ਮੇਰੀ ਓਏ।
ਫਿਰ ਸੁਣ ਲੈ ਉਹਦੀ ਗੱਲ ਵੀ ਸੁਣ ਲੈ ਕੋਈ।
ਮੇਰੀ ਗੱਲ ਤਾਂ ਸੁਣ ਲੈ। ਮੈਂ ਲੋਕਾਂ ਦੀ ਮਤਲਬ ਐਂ ਕਹਿਣਾ ਮੈਂ ਲੋਕਾਂ ਦੀ ਸੁਣੀ ਜਾਂਦਾ, 3 ਸਾਲ ਹੋ ਗਏ, ਮੇਰੀ ਵੀ ਸੁਣ ਲੈ। ਮੇਰੀ ਗੱਲ ਸੁਣ ਨਾ, ਜਦੋਂ ਤੂੰ ਮੇਰੇ ਨਾਲ ਲੜਿਆ ਤੀ, ਜਦੋਂ ਘਰੋਂ ਕੱਢਿਆ ਤੀ, ਚੱਲ ਮੇਰੀ ਤਾਂ ਨਿਆਣ ਮੱਤ ਹੈਗੀ ਤੀ, ਉਹ ਤੇਰੇ ਤਾਂ ਐਡੀ ਐਡੀ ਦਾੜੀ ਤੀ, ਤੈਨੂੰ ਤਾਂ ਨਾ ਸ਼ਰਮ ਆਈ ਆਪਦੇ ਜਵਾਨ ਪੁੱਤ ਨੂੰ?
ਤੈਨੂੰ ਤਾਂ ਮੇਰੇ ਸਾਲਿਆ ਗਧੇ ਤੇ ਬਿਠਾਉਂਦੇ ਸੀ। ਮੈਂ ਮਿੰਤ ਪਛੱਤਕ ਕਰਕੇ ਮਹਾਂ ਭਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਚੱਲ ਜਿਵੇਂ ਮੈਂ ਤੁਹਾਡੀ ਮੰਨਦਾ, ਇਹਨੂੰ ਪਿੰਡ ਚੋਂ ਬਾਹਰ ਕੱਢ ਦੇਣਾ। ਇਹਨੂੰ ਗਧੇ ਤੇ ਬਿਠਾਉਂਦੇ ਸੀ, ਗਧੇ ਤੇ ਬਿਠਾਉਂਦੇ ਸੀ ਇਹਨੂੰ ਕੁੱਤੇ ਨੂੰ, ਇਹ ਗਧੇ ਬੰਦੇ ਨੂੰ ਗਧੇ ਤੇ ਬਿਠਾਉਂਦੇ ਸੀ।
ਚੱਲ ਹੁਣ ਤਾਂ ਸੁਧਰ
ਹਾਂ
ਮੇਰੀ ਗੱਲ ਸੁਣੀ, ਐਡੀ ਕਿਸੇ ਪਿੰਡ 'ਚ ਕੋਈ ਮਾਂ ਦਾ ਲਾਲ ਜੰਮਿਆ ਨਹੀਂ,
ਗਿਆ, ਹੁਣ ਕਿਉਂ?
ਹਾਂ
ਨਾ ਕਿਸੇ 'ਚ ਜੁਰਤ ਆ ਵੀ ਜੱਟ ਨੂੰ ਗਧੇ ਤੇ ਬਿਠਾ ਲੈਣ। ਉਹ ਤਾਂ ਆਹ ਮੋਕਲ ਤੀ।
ਹਾਂ, ਤੇਰੇ ਵਰਗਾ ਜੰਮਦੇ ਗਲ ਗੂਠਾ ਦੇ ਦੇ, ਜੰਮਦੇ ਦੀ ਗਲ ਗੂਠਾ ਦੇ ਦੇ।
ਹਾਂ, ਦੇ ਦੇ ਗਲ ਗੂਠਾ, ਫਿਰ ਜੰਮਿਆ ਟੰਡੀਆਂ ਲੈਣ ਨੂੰ ਤੀ।
ਹਾਂ ਪੁੱਤ, ਮੈਂ ਇਹਨੂੰ ਕਹਦੇ ਹੱਥ ਬੰਨ ਕੇ ਬੇਨਤੀ ਹੈ, ਮੈਂ ਕੁਛ ਖਾ ਕੇ ਮਰ ਜੂ, ਤੇਰੇ ਸਿਰ ਦੀ ਸਹੁੰ ਮੈਂ ਕੁੱਤੇ ਵਾਂਗੂ ਖਾ ਕੇ ਬਸ।
ਬਾਪੂ, ਨਾ ਤਾਂ ਇਹਨੇ ਕਿਤੇ ਘਰੋਂ ਬਾਹਰ ਜਾਣਾ, ਨਾ ਤੂੰ ਜਾਣਾ, ਦੋਨੇ ਇਸੇ ਘਰੇ ਰਹੋਗੇ ਤੁਸੀਂ।
ਲੈ ਮੈਂ ਤਾਂ ਜਾਊ, ਮੈਂ ਨਹੀਂ ਰਹਿ। ਇੱਕ ਮਿਆਨ ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ
ਨਾ ਰਹਿਣਗੀਆਂ।
ਕੋਈ ਨੀ, ਚੁੱਪ ਕਰ ਜਾ, ਫਿਰ ਕੀ ਹੋ ਗਿਆ?
ਨਾ। ਨਹੀਂ,
ਗਲਤੀ ਬੰਦਿਆਂ ਤੋਂ ਹੁੰਦੀ ਐ।
ਬਾਪੂ, ਬਾਪੂ, ਮੇਰੀ ਗੱਲ ਤਾਂ ਸੁਣ ਲੈ,
ਉਹ ਛੋਟਾ ਕਿੱਥੇ ਮੈਨੂੰ ਐਂ ਦੱਸ, ਉਹਨੇ ਪੱਪੜ ਲਾਇਆ, ਉਹ ਮੈਨੂੰ ਦੱਸ ਕਿੱਥੇ ਹੈ?
ਕਿਉਂ ਐਂ ਕਰਦਾ? ਤੈਨੂੰ ਆਪਦੇ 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 ਪੁੱਤ ਦਾ ਹੇਜ ਨਹੀਂ ਆਉਂਦਾ ਤੈਨੂੰ?
ਗੱਲ ਤਾਂ ਸੁਣ ਲੈ ਯਾਰ, ਮੈਨੂੰ ਵੀ ਖੰਘ ਆ ਗਈ, ਗੱਲ ਸੁਣ ਲੈ।
ਨਾ ਮੈਨੂੰ ਇਹੋ ਜਿਹਾ ਜਮਾ ਹੇਜ ਨਹੀਂ ਆਉਂਦਾ। ਜਿਹਨੇ ਮੇਰੀ ਇੱਜ਼ਤ ਬਾਰੇ ਨਹੀਂ ਸੋਚਿਆ, ਪੱਦ ਪੱਦ ਕਰਕੇ ਰੋਲਤੀ, ਮੇਰੀ ਪੱਗ ਬਾਰੇ ਸੋਚ ਲੈਂਦਾ, ਮੇਰੀ ਚਿੱਟੀ ਦਾੜੀ ਤੇ ਸੋਚ ਲੈਂਦਾ।
ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ।
ਹਾਂ,
ਤੂੰ ਹੀ ਕਹਿੰਦੀ ਤੀ, ਕਹਿੰਦੀ ਬਾਪੂ ਇੰਨਾ ਮੋਹ ਕਰਦਾ, ਬਾਪੂ ਆਇਆ, ਦੇਖ ਲਿਆ ਬਾਪੂ ਹੈ।
ਦੇਖੀ ਜਾਂਦੇ ਆ,
ਮੋਹ ਨਾ ਕਰਾਂ ਮੈਂ ਤੇਰੇ ਫਰਿਸ਼ਤਿਆਂ ਦਾ।
ਹਾਂ
ਦੇਖੀ ਜਾਂਦੇ ਆ ਤੂੰ ਕਿਵੇਂ ਬੋਲੀ ਜਾਣਾ।
ਬਾਈ, ਦੇਖ ਮੇਰੀ ਗੱਲ ਸੁਣ, ਮੈਂ ਤਾਂ ਸਹੁੰ ਲੱਗੇ 3 ਸਾਲਾਂ ਤੋਂ ਭਟਕਦਾ ਫਿਰਦਾ, ਨਹੀਂ ਸ਼ਰਮ ਆਈ ਕੋਈ, ਕੋਈ ਮੈਨੂੰ ਮੋੜਨ ਵੀ ਨਹੀਂ ਗਿਆ, ਮੇਰੇ ਦਿਲ ਤੇ ਕੀ ਬੀਤੀ ਤੈਨੂੰ ਪਤਾ ਹੈ?
ਮੋੜਨ ਨੂੰ ਮੇਰਾ ਸਾਲਾ ਜੰਗ ਲੱਗੀ ਚ ਗਿਆ ਤੀ ਤੂੰ, ਜੰਗ ਲੱਗੀ ਚ ਗਿਆ, ਤੈਨੂੰ ਮੋੜਨ ਗਿਆ ਉਹ ਮੇਰਾ ਸਾਲਿਆ ਕੁੱਤਿਆ।
ਹਾਂ ਹਾਂ
ਗਿਆ ਤਾਂ ਤੂੰ ਕਿਹੜੇ ਹਾਲੀ ਇੱਥੋਂ?
ਫਿਰ ਕੀ ਹੋ ਗਿਆ?
ਭੁੱਲ ਜੋ
ਕਿਉਂ ਨਹੀਂ ਤੂੰ ਮੰਨਦਾ, ਕਿਉਂ ਨਹੀਂ ਮੁੜਦਾ?
ਹਾਂ ਹਾਂ,
ਪਿਓ ਪੁੱਤ ਦੋਨੇ ਭੁੱਲ ਜੋ। ਜੱਫੀ ਪਾ ਲੈ ਆ ਕੇ ਬਾਪੂ ਨੂੰ।
ਹੋਰ ਇਹਦੇ ਨਾਲ ਪਾ ਜੱਫੀ ਸੜੇ ਹੋਏ ਨਾਲ, ਇਹਦਾ ਕੁੱਤੇ ਬੰਦੇ ਨਾਲ ਮੈਂ ਫਰਿਸ਼ਤਿਆਂ ਨਾਲ ਨਹੀਂ ਜੱਫੀ ਪਾਉਂਦਾ, ਇਹਦੇ ਨਾਲ ਪਾ ਜੱਫਾ ਇਹਦੇ ਨਾਲ।
ਨਾ ਫਿਰ ਮੇਰੀਆਂ ਕਿਹੜਾ ਬਾਹਾਂ ਆਕੜੀਆਂ ਨੇ ਇਹਨੂੰ ਸੜੇ ਹੋਏ ਨੂੰ ਜੱਫੀ ਪਾਉਣ ਨੂੰ? ਪਿਓ ਕਹਿੰਦੇ ਵੀ ਸ਼ਰਮ ਆਉਂਦੀ ਐ, 3 ਸਾਲ ਹੋ ਗਏ ਬੈਲਪਣੇ 'ਚ ਨਾ ਕਮਾਇਆ।
ਹੋਰ ਹੋਰ ਬਾਹਾਂ ਆਕੜੀਆਂ ਦੇਖ ਲੈ, ਮੇਰਾ ਸਾਲਾ ਬੋਲਦਾ ਕਿਵੇਂ। ਬਦਮਾਸ਼ੀ ਆਪਦੇ ਪਿਓ ਦੀ ਦਿਖਾਈ ਚੰਗਾ, ਪਿਓਆਂ ਦੀ ਦਿਖਾਉਂਦੇ ਹੁੰਦੇ ਨੇ ਬਦਮਾਸ਼ੀ।
ਉਹ
ਬਾਹਰ ਜਾ ਕੇ ਦੇਖਾਂ ਤੈਨੂੰ ਬੱਠਲ ਚ ਪਾ ਕੇ ਨਾ ਤੋਰੇ ਕੋਈ ਤੈਨੂੰ।
ਬਾਹਰੀ ਨਾ ਚੱਲਦਾ, ਬਾਹਰੀ ਜਿਹਦੀ ਘਰੇ ਇੱਜ਼ਤ ਨਹੀਂ ਹੁੰਦੀ, ਬਾਹਰ ਦੇਖਿਆ ਕਰ, ਲੋਕ ਪੈਰਾਂ ਥੱਲੇ ਹੱਥ ਦਿੰਦੇ ਨੇ, ਜੱਸਾ ਸੱਪ ਕਹਿੰਦੇ ਨੇ ਜੱਟ ਨੂੰ।
ਹਾਂ, ਜੱਸਾ ਸੱਪ ਤੇਰੇ ਮੂੰਹ 'ਚ ਜੁੱਤੀ ਦਿੰਦੇ ਨੇ, ਤੇਰੇ ਮੂੰਹ 'ਚ ਜੁੱਤੀਆਂ ਦਿੰਦੇ ਨੇ ਲੋਕ।
ਛੋਟੀ ਭੈਣ ਮੰਨਦਾ ਨਾ ਮੈਨੂੰ।
ਉਹ ਯਾਰ ਮਨਦਾ ਮਣੇ,
ਜਾ ਕੇ ਫਿਰ ਬਾਪੂ ਨੂੰ ਜੱਫੀ ਪਾ ਲੈ। ਚੱਲ ਉੱਠ।
ਉਹ ਪਾ ਤਾਂ ਲਵਾਂ ਹੀ ਨਹੀਂ ਪਤਾ ਕੋਬਰਾ ਸੱਪ ਹੀ ਨਹੀਂ ਪਤਾ ਕਿੱਥੇ ਡੰਗ ਮਾਰੇ।
ਕੁਛ ਨਹੀਂ ਕਹਿੰਦਾ ਤੈਨੂੰ, ਕਿਤੇ ਨੀ ਡੰਗ ਮਾਰਨ ਲੱਗਾ ਤੇਰੇ। ਚੱਲ ਚੱਲ ਉੱਠ, ਚੱਲ ਚੱਲ ਚੱਲ।
ਮੇਰਾ ਸਾਲਾ ਪਣਾਈ 'ਚ ਜੰਮਿਆ ਤੀ ਇਹ, ਉਹੀ ਰੰਗ ਦਿਖਾਈ ਜਾਂਦਾ।
ਦੇਖ ਲੈ ਕਿਵੇਂ ਬੋਲਦਾ, ਦੇਖ ਲੈ।
ਐਡਾ ਕਬੈੜਾ ਸਾਰੇ ਲਾਣੇ 'ਚ ਨਹੀਂ ਐਡਾ ਕਬੈੜਾ ਸੀ ਕੋਈ, ਸਾਰੇ ਲਾਣੇ 'ਚ ਐਡਾ ਕਬੈੜਾ ਬੰਦਾ ਹੋਵੇ ਨਾ, ਸਾਰੇ ਲਾਣੇ 'ਚ ਨਹੀਂ ਹੈਗਾ ਤੀ ਇਹੋ ਜਿਹਾ। ਪਤਾ ਨਹੀਂ ਕੀਤੇ ਗਿਆ ਕੀਤੇ ਨਾ, ਪਤਾ ਨਹੀਂ ਮਾਮੇ ਵੀ ਨਹੀਂ ਚੱਲ ਇੰਨਾ।
ਬਾਪੂ ਓਏ ਮੇਰੀ ਗੱਲ ਸੁਣ।
ਹਾਂ।
ਓਏ ਓਏ ਜਿਹੜੀ ਗੱਲ ਹੋ ਗਈ ਯਾਰ ਹੋ ਗਈ, ਆਏ ਨਾ ਤੂੰ ਕਰ।
ਪਰਾਂ ਹੋ ਜਾ, ਇਹਨੂੰ ਕਹਦੇ ਮੇਰੇ ਹੱਥ ਨਾਲ।
ਤੂੰ ਹੁਣ ਆਏ ਨਾ ਤੋੜ ਕੇ ਸਿੱਟ, ਮੈਂ ਤੈਨੂੰ ਦੱਸਾਂ, ਮੰਗ ਵੀ ਜਾਂਦੇ ਹੁੰਦੇ ਨੇ।
ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ। ਓਏ ਇੰਨੇ ਪਿਆਰ ਨਾਲ ਤਾਂ ਕਦੇ ਕਿਸੇ ਜਨਾਨੀ ਨੂੰ ਨਹੀਂ ਪਾਈ ਜੱਫੀ ਬਈ।
ਹਾਂ ਦੇਖ, ਹਾਂ
ਓਏ ਉਹ ਗੱਲ ਕਹਿਣਾ, ਓਏ ਗੱਲ ਕਹਿਣਾ, ਓਏ ਉਹ ਗੱਲ ਕਹਿਣਾ, ਮੈਂ ਤਾਂ ਸਮਝਾਉਣਾ ਜੇ ਸਮਝੂਗਾ।
ਬਕਵਾਸ ਕਰੀ ਜਾਂਦਾ ਦੇਖ।
ਮੇਰੀ ਗੱਲ
ਇੱਥੇ ਬੈਠ, ਇੱਥੇ ਬੈਠ, ਚੰਗਾ ਪਾ ਲਈ ਜੱਫੀ, ਮੇਰੇ ਹੱਥ ਨਾਲ ਲਾ, ਇੱਥੇ ਬਹਿ ਜਾ। ਮੈਨੂੰ ਤਾਂ ਨਹੀਂ ਮਾਰਦਾ ਮੈਂ, ਤੇਰੇ ਮਾਰ ਕੇ ਕੀ ਲੈਣਾ, ਮੇਰੇ ਤਾਂ ਆਪ ਹੀ ਹੱਥ ਗੰਦੇ ਹੋਣਗੇ ਨਾ ਹੁਣ ਤੈਨੂੰ।
ਮਾਰਦਾ ਤਾਂ ਨਹੀਂ, ਪਰਾਂ ਹੋ ਜਾ।
ਹਾਂ ਦੇਖ ਲੈ ਕਿਵੇਂ ਉਹ ਕੁੜੀ ਨੂੰ ਦੇਖ ਲੈ, ਇਹ ਕਿਵੇਂ ਬੋਲਦਾ ਹੈ।
ਤੂੰ ਆਦੇ ਨਾਲ ਨਿਮੇੜ ਦੇਖੀ ਜੋ ਮਗਰੋਂ ਕੁੜੀ ਨਾਲ ਨਿਬੜੂ ਜਿਵੇਂ।
ਤੈਨੂੰ ਲੈ ਕੇ ਕੌਣ ਆਇਆ?
ਹੈ
ਤੈਨੂੰ ਲੈ ਕੇ ਕੌਣ ਆਇਆ?
ਆਇਆ ਤਾਂ ਮੈਂ ਆਪੇ ਤੀ।
ਹਾਂ ਬੈਠਾ ਕਿੱਥੇ ਸੀ ਤੂੰ?
ਹਾਂ ਖੇਤ
ਕਾਹ ਦਿਨ ਹੋ ਗਏ?
7 ਦਿਨ ਹੋ ਗਏ, ਤੁਸੀਂ ਕਿਹੜਾ ਸਾਰ ਲਈ ਐ? ਉਹ ਮੇਰਾ ਮਾਂ ਜਾਇਆ ਛੋਟਾ ਭਾਈ ਮੇਰੇ ਵਾਸਤੇ ਵਿਚਾਰਾ ਰੋਟੀ।
ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ, ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ? ਯਾਰ ਤੂੰ ਮੇਰੀ ਦਾੜੀ ਕਨੀ ਤਾਂ ਦੇਖ ਲੈਂਦਾ, ਮੇਰੀ ਇੱਜ਼ਤ ਕਨੀ ਦੇਖ ਲੈਂਦਾ ਜਦੋਂ ਉਹ ਕਾਂਡ ਕਰਿਆ ਤੈਂ। ਮੇਰਾ ਪੁੱਤ ਦਿਲ ਨਹੀਂ ਕਰਦਾ ਸੀ, ਮਾਂ ਪਿਓ ਨੂੰ ਦੁਬਾਰੇ ਨਹੀਂ ਹੁੰਦੇ ਜਵਾਕ।
ਬਾਪੂ
ਕਿ ਮੈਂ ਦਿਲ ਤੇ ਪੱਥਰ ਧਰ ਕੇ ਤੈਨੂੰ ਮੈਂ ਉਦੋਂ ਤੋਰਿਆ। ਮੈਨੂੰ ਪਤਾ 6 ਮਹੀਨੇ ਮੈਂ ਟੁੱਕ ਨਹੀਂ ਲੰਘਿਆ, ਲੋਕਾਂ ਤੋਂ ਲੁਕ ਲੁਕ ਕੇ ਟਾਈਮ ਕੱਟਦਾ ਰਿਹਾ ਪੁੱਤ ਮੈਂ। ਮੈਨੂੰ ਪੁੱਛ ਕੇ ਦੇਖ, ਅੱਜ ਮੇਰੇ ਆ ਗੱਲ ਨੂੰ ਪੈਂਦਾ ਹੈ, ਗੱਲ ਨੂੰ ਪੈਂਦਾ ਹੈ।
ਇੰਨਾ ਰੋਣ ਵਾਲਾ ਤਾਂ ਇਹ ਹੈ ਨਹੀਂ, ਕਿਤੇ ਨਾਟਕ ਤਾਂ ਨਹੀਂ ਕਰਦਾ। ਬਾਪੂ ਉਹ ਮੇਰੀ ਗੱਲ ਸੁਣ ਬਾਪੂ, ਊਂ ਤਾਂ ਜਿਹੜੀ ਗੱਲ ਤੂੰ ਕਹਿਣਾ ਵੀ ਤੂੰ ਆਹ ਕੰਮ ਕਰਿਆ, ਊਂ ਤਾਂ ਮੈਂ ਮੰਨਦਾ ਨਹੀਂ ਵੀ ਉਹ ਕੰਮ ਮੈਂ ਕਰਿਆ, ਕਰਿਆ ਵੀ ਨਹੀਂ, ਝੂਠੀ ਹੈ ਗੱਲ।
ਹਾਂ
ਪਰ ਜੇ ਤੂੰ ਕਹਿਣਾ ਚੱਲ ਮੰਨ ਲੈਣਾ ਵੀ ਸੱਚੀ ਹੈ।
ਲੋਕ ਕਹਿੰਦੇ ਨੇ ਪੁੱਤ, ਮੈਂ ਨਹੀਂ ਕਹਿੰਦਾ।
ਮੇਰੀ ਗੱਲ ਸੁਣ, ਚੱਲ ਲੋਕਾਂ ਦਾ ਸਭ ਲੋਕਾਂ ਦੀ ਸੱਚੀ ਹੈ ਮੰਨਦੇ ਤੂੰ, ਚੱਲ ਸੱਚੀ ਹੈ। ਮੈਂ ਇੱਥੋਂ ਦੇਖ ਜਿਹੜੀ ਗਲਤੀ ਹੋਣੀ ਦੀ ਬਾਪੂ ਹੋ ਗਈ, ਐਦੂ ਮੁੜ ਕੇ ਨਹੀਂ ਕਰਦਾ, ਸਹੁੰ ਲੱਗੇ ਐਦੂ ਮੁੜ ਕੇ ਤੈਨੂੰ ਕੋਈ ਲਾਂਭਾ ਨਹੀਂ ਲਾਉਂਦਾ। ਤੈਨੂੰ ਪਤਾ ਨਹੀਂ ਮੈਂ ਕਿਵੇਂ ਲੋਕਾਂ ਦੇ 3 ਸਾਲ ਫਿਰ ਫਿਰ ਹੋ ਗਿਆ ਦਿਨ ਕੱਟੇ।
ਦੇਖ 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 ਦੇਖ, ਸਿੰਟਲ ਦੇਖ ਲੈ ਸਿੰਟਲ।
ਓਏ ਸਹੁੰ ਲੱਗੇ, ਮੈਂ ਸਹੁੰ ਲੱਗੇ ਅੰਬਰੀ ਆਟਾ ਬਣ ਗਿਆ ਸੀ, ਕੋਈ ਸਿੱਧੇ ਮੂੰਹ ਨਹੀਂ ਬੋਲਦਾ, ਮੈਨੂੰ ਪਤਾ ਵੀ ਮਾਂ ਪਿਓ ਤੋਂ।
ਕਰਤੂਤੋਂ ਬਣਿਆ ਤੀ ਬਾਈ, ਕਰਤੂਤੋਂ ਬਣਿਆ ਤੀ, ਸਾਡਾ ਕਿਹੜਾ ਜੀ ਕਰਦਾ ਤੀ।
ਫੇਰ ਕੀ ਹੋਗਾ ਹੁਣ, ਕਿਉਂ ਠੋਕਰਾਂ ਮਾਰੀ ਜਾਂਦਾ ਹੈ?
ਹਾਂ ਠੋਕਰਾਂ ਮਾਰੀ ਜਾਣਾ, ਅੱਜ ਤਾਂ ਠੋਕਰ ਹੀ ਮਾਰੀ ਆ। ਜੇ ਮੇਰੇ ਕੋਲ ਕਿਤੇ ਪੱਕੀ ਹੁੰਦੀ ਰਾਫਲ, ਇਹ ਤੇ ਹੁਣ ਮੈਂ ਗੋਲੀ ਮਾਰਦਾ।
ਬਾਪੂ ਤੂੰ ਗੋਲੀ ਮਾਰ ਯਾਰ, ਕੀ ਗੱਲ ਹੈ, ਤੂੰ ਮੇਰੇ ਗੋਲੀ ਮਾਰੇਗਾ ਤੂੰ ਤਾਂ।
ਨਾ ਬਸ ਭਾਈ ਫਿਰੀ ਜਾ ਇੱਥੇ ਜਿੱਥੇ ਹੋਰ ਦੋ ਰੋਟੀਆਂ ਕੁੱਤੇ ਨੂੰ ਪਾਉਣੇ ਤੂੰ ਖਾ ਲਿਆ ਕਰੀ।
ਓਏ ਤੂੰ ਐ ਨਾ ਕਰ ਮੇਰਾ ਬਾਪੂ, ਬਾਪੂ
ਓਏ ਮੈਂ ਪਰਾਂ ਰਹਿ, ਠੀਕ ਆ ਯਾਰ, ਮੈਨੂੰ ਅਲਖਤ ਆਉਂਦੀ ਆ, ਮੇਰੇ ਨਾਲ ਇਹੋ ਜਿਹਾ ਕੁਛ ਨਾ ਕਰ, ਪਰਾਂ ਹੋ ਜਾ, ਨਾ ਪਰਾਂ ਹੋ ਜਾ, ਮੈਨੂੰ ਅਲਖਤ ਆਉਂਦੀ ਤੇਥੋਂ, ਬਸ ਠੀਕ ਹੈ। ਪਰ ਉਹ ਉੱਪਰ ਯਾਰ ਮੇਰਾ ਤਾਂ ਹੈ ਨਹੀਂ ਇਹ, ਮੇਰੀ ਤਾਂ ਲਾਦ ਇਹੋ ਜਿਹੀ ਨਿਕਲੀ ਨਹੀਂ।
ਅਲਕਤ ਨੂੰ ਇਹ ਓਪਰਾ ਜਵਾਕ ਆ।
ਇੱਕ ਜਵਾਕ ਤੇ ਉਹ ਦੇਖ ਲੈ ਸੂਈ ਦੇ ਨਕਾਰੇ ਤੇ ਨਿਕਾਲਾ ਚਾਹੇ, ਇੰਨਾ ਨਰਮ ਹੈ। ਫਿਰੀ ਜਾਓ ਭਾਈ, ਆਪਾਂ ਤਾਂ ਕਹਿੰਦੇ ਨਹੀਂ ਕੁਛ, ਕਰ ਲੋ ਕੀ ਕਰਨਾ ਹੈ।
ਆਹ ਦੇਖ ਲੈ, ਦੇਖ ਲੈ, ਦੇਖ ਲੈ ਜਲੂਸ।
ਬੇ ਪੁੱਤ ਕੋਈ ਨੀ, ਕੋਈ ਨੀ, ਹੁਣ ਖੜਾ ਹੋ।
ਤੈਨੂੰ ਘਰੇ ਰਹਿਣ ਨੂੰ ਕਹਤਾ ਨਾ, ਇੰਨਾ ਹੀ ਬਹੁਤ ਆ, ਬਸ ਕਲੇਸ਼ ਦੀ ਜੜ।
ਘਰੇ ਰਹਿਣ ਨੂੰ ਯਾਰ ਮੇਰਾ ਘਰ ਨਹੀਂ ਬਣੇ।
ਚੰਗਾ ਤੇਰਾ ਹੀ ਘਰ ਆ ਬਾਪੂ, ਕਲੇਸ਼ ਖਤਮ ਕਰ ਦੇ, ਉੱਠ ਜਾ ਇੱਥੋਂ।
ਚੱਲ ਚੰਗਾ ਚੱਲ, ਮੈਂ ਆ ਗਿਆ, ਪਾਣੀ ਦਾ ਗਲਾਸ ਲਿਆ।
ਕੋਈ ਨਾ ਪ੍ਰੀਤੋ, ਟੈਨਸ਼ਨ ਨਾ ਲਹੀਂ, ਆ ਗਿਆ ਤੇਰਾ ਯਾਰ ਹੁਣ, ਇੱਥੇ ਹੀ ਰਹੂੰ ਤੇਰੇ ਲਵੇ। ਉਧਰ ਹੀ ਨਾ ਜੇ ਕਦੇ ਕੋਈ ਕੰਮ ਕੁਮ ਹੋਇਆ ਬੋਲ ਮਾਰ ਲਈ, ਚੰਗਾ ਬੱਗੇ।
ਕੋਈ ਨਾ, ਤੇਰਾ ਇਹ ਵਹਿਮ ਵੀ ਨਾ ਮੈਂ ਬਹੁਤ ਜਲਦੀ ਦੂਰ ਕਰ ਦੂੰਗੀ। ਬਣਿਆ ਇੱਥੇ ਰਹਿਣ ਦਾ।
ਪਤਾ ਨਹੀਂ ਕੀ ਹੋ ਰਿਹਾ ਹੈ, ਸਮਝ ਹੀ ਨਹੀਂ ਆਉਂਦੀ ਵੀ ਕੀ ਦੁਖਦਾ ਹੈ ਕੀ ਨਹੀਂ ਦੁਖਦਾ। ਸਾਰਾ ਦਿਨ ਮੂੰਹ ਖਰਾਬ ਰਹਿੰਦਾ ਹੈ, ਜਿਹੜੀ ਚੀਜ਼ ਮਰਜ਼ੀ ਖਾ ਲੈ ਹਾਜ਼ਮ ਨਹੀਂ ਆਉਂਦੀ। ਪਤਾ ਨਹੀਂ ਹਜੇ ਕੀ ਬਣ ਗਿਆ। ਹਾਏ ਵੇ ਹੁਣ ਆ ਬਦਲੇ ਲਊਗਾ।
ਕੀ ਹੋ ਗਿਆ? ਕੱਲੀ ਬੌਲਿਆਂ ਵਾਂਗੂ ਬੋਲੀ ਜਾਂਦੀ
ਬੋਲੀ ਤਾਂ ਤਾਂ ਜਾਂਦੀ ਆ।
ਹਾਂ,
ਦੇਖੀ ਅੱਜ ਨਾ ਮੇਰਾ ਚਿੱਤ ਢਿੱਲਾ ਹੋਇਆ ਪਿਆਗਾ।
ਤਾਂ ਢਿੱਲੀ ਰਹੀ ਆ ਕਸੀ ਕਿਤੇ ਹੋਈ ਢਿੱਲੀ ਰਹੀ ਆ,
ਲੈ ਆਈ ਤਾਂ ਮੇਰਾ ਜੀ ਨਹੀਂ ਕਰਦਾ ਫਿਰ ਦੱਸਣ ਨੂੰ, ਜਦੋਂ ਹਾਂ ਮੈਨੂੰ ਮੂਹਰੇ ਬੋਲੀਆਂ ਮਾਰਨ ਲੱਗ ਜਾਂਦਾ। ਇੱਕ ਤਾਂ ਮੈਂ ਬਿਮਾਰ ਆ, ਇੱਕ ਤਾਂ ਤੂੰ ਹਾਂ ਹੀ ਕਹਿਣਾ ਹੈਗਾ।
ਜੁੱਤੀ ਲੱਗਣ ਲੱਗੀ। ਹਾਂ, ਕੀ ਹੋ ਗਿਆ ਜਿੱਤ ਨੂੰ?
ਚਿੱਤ ਨੂੰ ਕੀ ਹੋਣਾ, ਦੇਖੀ ਕੁਛ ਮਰਜ਼ੀ ਖਾ ਪੀ ਲਾ, ਕੋਈ ਫਲ ਫਰੂਟ ਲਾ ਲਾ, ਕੁਛ ਵੀ ਚੀਜ਼ ਖਾ ਲਾ, ਐਂ ਰਹਿੰਦਾ ਮੂੰਹ ਖਰਾਬ, ਜਾਣੇ ਕੁਛ ਖਾਧਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਜੀਭ ਦੇ ਸਵਾਦ ਦਾ।
ਹਾਂ,
ਜਵਾਕਾਂ ਵਾਲੀਆਂ ਟੌਫੀਆਂ ਗੋਲੀਆਂ ਵੀ ਖਾ ਖਾ ਦੇਖ ਲਈਆਂ, ਪਰ ਕੁਛ ਪਤਾ ਨਹੀਂ ਲੱਗਦਾ ਨਾ ਕੋਈ ਭੇਦ।
ਅੱਛਾ ਅੱਛਾ, ਫਿਰ ਮੈਂ ਹੋਰ ਕਹਿੰਦਾ ਸੀ, ਜ਼ਹਿਰ ਜੀ ਖਾ ਕੇ ਦੇਖ ਲੈ, ਕੀ ਪਤਾ ਸਵਾਦ ਉਹਦਾ ਵੀ ਨਾ ਆ ਜਾਏ, ਨਾਲੇ ਸੱਪ ਮਰ ਜੂ ਨਾਲੇ ਛੋਟੀ ਬਚ ਜੂ।
ਹਾਂ
ਹੋ ਤੈਨੂੰ ਕਿਹੜਾ ਕੌੜੀ ਲੱਗੂ ਫਿਰ।
ਲਿਆ ਫੜਾ, ਮੈਂ ਕਦ ਕਹਿੰਦੀ ਵੀ ਕੌੜ ਲਿਆ ਲਿਆ ਦੇ, ਲਿਆ ਲਿਆ ਦੇ, ਪਰ ਸਿਆਪਾ ਮੁੱਕ ਜੂ ਮੇਰਾ।
ਹਾਂ, ਐ ਆ ਨਾ ਫਿਰ ਸਵਾਦ ਹੀ ਨਹੀਂ ਆਉਂਦਾ ਜਦੋਂ ਹੋਰ ਤੈਨੂੰ।
ਹਾਂ ਦਵਾਈ ਤਾਂ ਕੀ ਦਵਾਉਣੀ ਹੈ, ਸਾਰੀ ਉਮਰ ਇਹੀ ਕੰਮ ਤੇ ਰਿਹਾ, ਫਿਰ ਕਹਿੰਦਾ ਬੋਲਦੀ ਐ।
ਹਾਂ ਮੇਰਾ ਮੈਂ ਤਾਂ ਐਂ ਕਹਿਣਾ ਵੀ ਲਿਆਂਦੀਆਂ ਪਈਆਂ ਸੀ ਦੋ ਗੋਲੀਆਂ ਸਲਫਾਸ ਵਾਲੀਆਂ, ਨਾਲ ਤਾਂ ਤੇਰੇ ਕੰਮ ਆ ਜਾਂਦੀ, ਨਾਲੇ ਢੋਲ ਚ ਪਾ ਦਿੰਦੀ।
ਮੈਂ ਤਾਂ ਕਹਿੰਦੀ ਲੈ ਮੁਕਾ ਦੇ ਸਿਆਪਾ, ਮੁੱਕ ਜੇ ਮੈਂ ਨਿਕਲ ਜਾ ਤੇਰੀ ਕਬੀਲਦਾਰੀ ਚੋਂ, ਕੰਜਰਖਾਨੇ ਚੋਂ, ਨਾਲੇ ਤੇਰੇ ਨਾਲ ਛੁੱਟ ਜਾ।
ਸਾਰਾ ਨਿਕਲੀ ਪਈਆਂ ਤੂੰ ਤਾਂ, ਨਿਕਲੀ ਪਈਆਂ।
ਹਾਂ ਨਿਕਲੀ
ਹਿਸਾਬ ਕਿਤੇ ਕਰਿਆ ਤੇ ਕਿਸੇ ਚੀਜ਼ ਦਾ ਕਰਿਆ ਹਿਸਾਬ ਕਿਸੇ ਚੀਜ਼ ਦਾ ਕਿਸੇ ਨਾਲ?
ਕਮਾਲ ਤੂੰ ਹੈਗਾ ਹੈ ਹਿਸਾਬ ਕਰਨ ਨੂੰ, ਮੈਨੂੰ ਹਿਸਾਬ ਕਿਤਾਬ ਨਾ ਤੂੰ ਦੇਵੇਂ ਨਾ ਤੂੰ ਦੱਸੇ, ਤੈਂ ਕਿਹੜਾ ਮੈਨੂੰ ਕਹਿਣਾ ਕਿ ਦੱਸਣਾ ਨਹੀਂ, ਕੋਈ ਰੁਪਈਆ ਹੱਥ ਲਿਆ ਕੇ ਧਰਨਾ ਨਹੀਂ।
ਹਾਂ ਹਾਂ, ਰੁਪਈਆ ਤੈਨੂੰ ਕਾਹਦਾ ਫੜਾਦਾ? ਤੈਨੂੰ ਘਰੇ ਰੋਟੀਆਂ ਖਾਂਦੀ ਨੂੰ ਰੁਪਈਏ ਫੜਾਈਆਂ, ਮੈਂ ਤਾਂ ਦਿਨ ਰਾਤ ਕੱਪੀ ਜਾਂਦਾ, ਰਹਿੰਦੀ ਖੁੰਦੀ ਲਾਦ ਨਹੀਂ ਕਹਿਣ ਚ ਮੇਰਾ ਸਾਲਾ ਰਹਿੰਦਾ ਖੁੰਦਾ ਉਹ ਆ ਗਿਆ ਵੱਡਾ।
ਅੱਛਾ ਹਾਂ ਹਾਂ, ਫਿਰ ਮੈਂ ਤਾਂ ਨੌਕਰ ਰੱਖੀ ਹੋਈ ਸਾਰੀ ਉਮਰ ਦੀ, ਰਹਿੰਦਾ ਖੁੰਦਾ ਕਹਿੰਦਾ ਉਹ ਆ ਗਿਆ, ਬਾਂਹ ਫੜ ਕੇ ਘਰੋਂ ਕੱਢ ਦੇ ਕਿ ਉਹ ਜੰਮਿਆ ਨਹੀਂ ਤੀ।
ਹਾਂ, ਨੌਕਰ ਰੱਖੂ।
ਕਮਾਲ ਕਰਦਾ ਤੂੰ ਤਾਂ, ਧੀਆਂ ਪੁੱਤਾਂ ਨੇ ਘਰੇ ਹੀ ਆਉਣਾ।
ਮੈਂ ਤਾਂ ਕੱਢਦਾ ਤੀ ਉਦਾਂ, ਮੇਰੇ ਸਾਲੇ ਨੇ ਪੱਟੀ ਨਹੀਂ ਬੰਨਣ ਦੀ ਪਏਗਾ ਬੇੜਾ, ਮੈਂ ਤਾਂ ਕੱਢਦਾ ਤੀ, ਕੱਢਦਾ ਤੀ ਮੈਂ ਤਾਂ।
ਆਹੋ
ਮੇਰੀ ਗੱਲ ਸੁਣ ਲੈ, ਮੈਂ ਖੇਤ ਜਾ ਕੇ ਆਉਣਾ, ਮੇਰੀ ਚਾਹ ਭੇਜ ਦਿਓ।
ਮੈਥੋਂ ਤਾਂ ਆਇਆ ਨਹੀਂ ਜਾਂਦਾ, ਬਸ ਫਿਰ
ਤੈਨੂੰ ਤਾਂ ਕਹਿੰਦਾ ਵੀ ਨਹੀਂ, ਤੂੰ ਤਾਂ ਚੱਕ ਕੇ ਆਪਦੀ ਪੀ ਲੈ, ਇਹੀ ਬਹੁਤ ਹੈ। ਮੇਰੀ ਚਾਹ ਖੇਤ ਭੇਜ ਦਿਓ, ਬਹੂ ਨੂੰ ਸੁਨੇਹਾ ਲਾ ਦੀ।
ਭੇਜ ਦੂੰਗੀ, ਲਾ ਦੂੰਗੀ ਸੁਨੇਹਾ, ਕਰ ਲੈ ਦੁੱਖ ਸੁੱਖ, ਇਹੋ ਜਿਹੇ ਬੰਦੇ ਵੀ ਹੁੰਦੇ ਨੇ, ਭੇਜ ਦੂੰਗੀ।
ਠੀਕ ਹੈ? ਹਾਂ, ਚੱਲ ਫਿਰ ਮੈਂ ਜਾਂਦਾ, ਚੰਗਾ।
ਚੰਗਾ ਐ ਕਰੀ, ਖੇਤ ਤਾਂ ਵਗ ਜਾ, ਜਾਂਦਾ ਹੋਇਆ ਡਾਕਟਰ ਨੂੰ ਸੁਨੇਹਾ ਲਾ ਜੀ, ਕਦੇ ਘਰੇ ਜਾ ਕੇ ਟੀਕਾ ਦਵਾਈ ਕੋਈ ਮੈਨੂੰ ਤਾਂ ਕੁਛ ਤਾਂ ਦੇ ਕੇ ਜਾਊਗਾ।
ਹਾਂ, ਅੱਛਾ, ਰਿਸ਼ਤੇਦਾਰਾਂ ਨੂੰ ਨਾ ਲਾਵਾਂ ਸੁਨੇਹਾ,
ਐਂ ਕਰ, ਜਿਉਂਦੀ ਨੂੰ ਜਾ ਕੇ ਮੈਨੂੰ ਲੱਕੜਾਂ 'ਚ ਧਰ ਦੇ, ਆਪੇ ਰਿਸ਼ਤੇਦਾਰ ਆ ਜਾਣਗੇ।
ਆਪ ਹੀ ਆ ਜਾਏਗੀ ਲੱਕੜਾਂ 'ਚ।
ਮਾਰੀ ਜੜ ਵਾਲਾ ਨਾ ਹੋਵੇ ਬੇੜੀ ਬੈਠੀ ਵਾਲਾ, ਜਿਉਂਦੇ ਹੀ ਲੱਕੜਾਂ 'ਚ ਦੇਣ ਨੂੰ ਫਿਰਦਾ। ਤੇਰੀ ਮਾਰੀ ਨਹੀਂ ਮੈਂ ਮਰਦੀ, ਜਿੱਦੇ ਮੈਨੂੰ ਰੱਬ ਲੈ ਕੇ ਜਾਊਗਾ ਮੈਂ ਉਦੋਂ ਹੀ ਮਰੂੰਗੀ। ਸੱਚੀ ਗੱਲ ਹੈ, ਜਦ ਬੁੜਾ ਹੋ ਜਾਂਦਾ ਨਾ ਬੰਦਾ, ਕਿਸੇ ਦੇ ਕੰਮ ਦਾ ਨਹੀਂ ਰਹਿੰਦਾ। ਐਂ ਕਹਿੰਦੇ ਨੇ ਛੇਤੀ ਮਰ ਜੇ। ਬਥੇਰਾ ਕੰਮ ਕਰਿਆ, ਹੁਣ ਮੈਂ ਮੰਜੇ ਤੇ ਬਹਿ ਗਈ, ਹੁਣ ਮੈਂ ਬੁਰੀ ਲੱਗਦੀ ਆ।
ਆ ਬੇਬੇ ਦੀ ਚੁੰਨੀ ਪਤਾ ਨਹੀਂ ਕਿੱਥੇ ਐ, ਕਦ ਦੀ ਲੱਗ ਰਹੀ ਐ ਕਰਨ ਮੇਰੀ ਸੂਤੀ ਚੁੰਨੀ, ਸੂਤੀ ਚੁੰਨੀ ਲਿਆ ਦੇ। ਇੱਥੇ ਤਾਂ ਹੈ ਨਹੀਂ, ਮੈਂ ਤਾਂ ਸਾਰੇ ਦੇਖ ਲਈ, ਕਿਤੇ ਦੇਖੀ ਜਾਊਗੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਨਾ, ਤੂੰ ਇੱਥੇ ਕੀ ਕਰਦਾ ਹੈ?
ਮੈਂ ਤਾਂ ਸੀਸਾ ਦੇਖਦਾ ਸੀ। ਆ ਦੇਖ, ਇਹ ਲੈ ਨਮਾਰੀ ਡਾਤੀ। ਆ ਦੇਖੀ, ਆ ਦੇਖੀ, ਆ ਦੇਖੀ, ਆ ਦੇਖੀ, ਕਿੰਨਾ ਉਹ ਕਰ ਰੱਖਿਆ, ਗੰਦ ਪਾ ਰੱਖਿਆ ਸੀਸੇ ਤੇ ਭਾਬੀ।
ਕੋਈ ਨਾ, ਇਹਨੂੰ ਮੈਂ ਆਪੇ ਸਾਫ਼ ਕਰ ਦੂੰਗੀ। ਜੇ ਸੀਸਾ ਦੇਖਣਾ ਨਾ, ਬਾਹਰੇ ਹੋਰ ਵੀ ਸੀਸੇ ਹੈਗੇ ਨੇ।
ਕਮਰਾ ਮੇਰਾ ਇਹ, ਤੂੰ ਇੱਥੇ ਕੀ ਕਰਦੀ ਐ ਪਹਿਲਾਂ ਤਾਂ ਇਹ ਦੱਸ।
ਇਹ ਕਮਰਾ ਤੇਰਾ ਨਹੀਂ, ਇਹ ਬਾਪੂ ਦਾ ਕਮਰਾ ਹੈ। ਇਹ ਅਲਮਾਰੀ 'ਚ ਬੇਬੇ ਤੇ ਬਾਪੂ ਦੇ ਕੱਪੜੇ ਨੇ।
ਬਾਪੂ ਦਾ ਮੁੰਡਾ ਵੀ ਮੈਂ ਹੀ ਆ, ਇਸ ਕਰਕੇ ਇਹ ਮੇਰਾ ਕਮਰਾ ਹੈ।
ਤੇ ਮੈਂ ਬਾਪੂ ਦੀ ਨੂੰਹ ਆ, ਮੈਂ ਬੇਬੇ ਦੀ ਚੁੰਨੀ ਭਾਲਣ ਆਈ ਸੀ ਅਲਮਾਰੀ 'ਚ।
ਊਈਂ ਆਨੇ ਬਹਾਨੇ ਨਾਲ ਕਾਹਨੂੰ ਕੱਪੜਿਆਂ ਤੇ ਹੱਥ ਮਾਰਦੀ ਫਿਰਦੀ ਆਂ? ਤੂੰ ਕਹਿ ਦੇ ਮੈਨੂੰ ਦੇਖਣਾ ਹੀ ਸੀ।
ਅੱਛਾ, ਤੈਨੂੰ ਦੇਖਣ ਦੇ ਬਹਾਨੇ ਭਾਲਦੀ ਆ ਮੈਂ? ਆ ਸ਼ਕਲ ਦੇਖੀ ਹੈ ਕਦੇ ਆਪਣੀ? ਮੂੰਹ ਨਹੀਂ ਮੱਥਾ ਨਹੀਂ, ਸੜੇ ਹਾਣ ਨਾ ਹੋਵੇ ਕਿਸੇ ਥਾਂ ਦਾ।
ਓਏ ਆ ਮੂੰਹ ਤੇ ਤਾਂ ਸ਼ਰਤਾਂ ਲੱਗਦੀਆਂ ਰਹੀਆਂ ਨੇ, ਪਿੰਡ ਦਾ ਚੋਟੀ ਦਾ ਹੁਸਨ ਮਰਦਾ ਹੁੰਦਾ ਸੀ ਤੇਰੇ ਦਿਓਰ ਤੇ।
ਦਿਓਰ ਤੇ? ਪਹਿਲਾ ਨੰਬਰ ਤਾਂ ਤੂੰ ਮੇਰਾ ਜੇਠ ਲੱਗਦਾ ਹੈ, ਦਿਓਰ ਨਹੀਂ ਲੱਗਦਾ। ਹੁਸਨ ਦਾ ਨਹੀਂ ਅੰਤ ਆਉਂਦਾ, ਦੇਖ ਲੈ ਕਿਵੇਂ ਡੁੱਲ ਪੈਂਦਾ ਨੂਰ।
ਓਏ ਮੇਰੀ ਗੱਲ ਸੁਣ ਲੈ, ਜਿਹਦਾ ਪਹਿਲਾਂ ਵਿਆਹ ਹੋ ਜਾਂਦਾ ਨਾ, ਉਹੀ ਜੇਠ ਲੱਗਦਾ ਹੁੰਦਾ ਹੈ। ਨਾਲੇ ਤੇਰੇ ਘਰ ਵਾਲੇ ਵਰਗਾ ਥੋੜੀ ਆ ਵੀ ਇੱਕ ਵੀ ਵਾਲ ਆਜੂ ਚਿੱਟੀ ਦਾੜ੍ਹੀ ਦਾ।
ਉਹ ਕਬੀਲਦਾਰ ਬੰਦਾ ਹੈ, ਤੇਰੇ ਵਰਗਾ ਛੜਾ ਮਲੰਗ ਨਹੀਂ ਹੈਗਾ ਵੀ ਸਾਰਾ ਦਿਨ ਕੀੜਿਆਂ ਵਾਲੇ ਕੁੱਤੇ ਵਾਂਗੂ ਕਦੇ ਇੱਧਰਲੇ ਕਿੱਲੇ 'ਚ ਵੜ ਗਿਆ, ਕਦੇ ਇੱਧਰਲੇ 'ਚ ਵੜ ਗਿਆ। ਆਹੀ ਕੰਮ ਰਹਿ ਰਿਹਾ ਤੇਰੇ ਕੋਲੇ, ਹੋਰ ਤਾਂ ਕੋਈ ਕੰਮ ਹੈ ਨਹੀਂ।
ਓਏ ਇੱਧਰਲੇ ਕਿੱਲੇ ਤੇ ਕਦੇ ਉੱਧਰ ਦੇ ਕਿੱਲੇ ਤੇ ਨਹੀਂ। ਜਿੱਦਾਂ ਦੀ ਤੂੰ ਆਈ ਹੈ ਨਾ ਭਰਜਾਈ, ਧਰਮ ਨਾਲ ਸਹੁੰ ਲੱਗੇ, ਮੈਂ ਤਾਂ ਤੇਰੇ ਇਸ਼ਕ 'ਚ ਹੀ ਫਿਕਰਾਂ ਦਾ ਮਾਰਿਆ ਹੋਇਆ। ਜੇ ਤੂੰ ਕਹੇ।
ਨਾ। ਸ਼ਰਮ ਨਹੀਂ ਆਉਂਦੀ ਤੈਨੂੰ?
ਜਿਹੜਾ ਤੂੰ ਆਹ ਥਾਪੜਾ ਮਾਰਿਆ ਨਾ, ਯਾਦ ਰੱਖੀਂ, ਇੱਕ ਦਿਨ ਜੇ ਨਾ ਰਗੜੀ ਨਾ, ਮੇਰਾ ਨਾਂ ਵੀ ਜੱਸਾ ਨਹੀਂ।
ਵੇ ਕੋਈ ਨਾ, ਕਰ ਲਈਂ ਜਿਹੜਾ ਕੁਛ ਤੇਤੋਂ ਹੁੰਦਾ ਹੈ। ਸੌ ਫਿਰਦਾ ਤੇਰੇ ਵਰਗਾ ਉਰੇ ਆਇਆ ਵੱਡਾ ਰਗੜਨ ਵਾਲਾ। ਇਹੀ ਕੰਮ ਰਹਿ ਗਿਆ। ਬੇਬੇ, ਆਪਣੇ ਮੁੰਡੇ ਨੂੰ ਸਮਝਾ ਲੈ।
ਬੇਬੇ, ਮੇਰੀ ਗੱਲ ਸੁਣ ਲੈ। ਹੈਂ?
ਬੇ ਖੜ ਜਾ ਵੇ, ਕੀ ਹੋ ਗਿਆ? ਮੈਂ ਤਾਂ ਆਪੇ ਬਿਮਾਰ ਹਾਂ।
ਮੈਂ ਤੈਨੂੰ ਦੱਸਦਾ ਕੀ ਹੋ ਗਿਆ ਨਾ, ਮੇਰੀ ਗੱਲ ਸੁਣ ਲੈ।
ਹਾਂ।
ਫਿਰ ਤੂੰ ਕਹੇਂਗੀ ਵੀ ਮੁੰਡਾ ਮਾੜਾ ਹੈ, ਫਿਰ ਨਾਲੇ ਬਾਪੂ ਇਹ ਗੱਲ ਕਹਿ ਜਾਂਦਾ ਵੀ ਤੂੰ ਨਿਕਲਿਆ ਉਧਰ, ਦੁਬਾਰੇ ਫੇਰ ਆ ਗਿਆ, ਉਰੇ ਇੱਥੇ ਪੇਚੇ ਪਾਉਣਾ ਜਾਂ ਫਲਾਨਾ ਐ ਕਰਦਾ ਹੈ। ਮੇਰੀ ਗੱਲ ਸੁਣ, ਇਹਨੂੰ ਭਾਈ ਜਦੋਂ ਮੈਂ ਬੁਲਾਉਂਦਾ ਨਹੀਂ, ਹੈਂ?
ਠੀਕ ਹੈ।
ਚਲਾਉਂਦਾ ਨਹੀਂ।
ਹਾਂ।
ਨਾਲੇ ਤਾਂ ਸਤਿ ਸ੍ਰੀ ਅਕਾਲ ਨਾਲ ਬੁਲਾਉਂਦੀ ਹੈ, ਹੈਂ? ਨਾਲੇ ਲਵੇ ਜੇ ਲੱਗਦੀ ਹੈ ਉੱਥੇ, ਨਾਲੇ ਮੇਰੇ ਕਮਰੇ 'ਚ ਇਹਦਾ ਵੜਨ ਦਾ ਕੀ ਹੱਕ ਹੈ ਜਦੋਂ ਮੈਂ ਇਹਦੇ ਕਮਰੇ 'ਚ ਨਹੀਂ ਵੜਦਾ?
ਓ ਹੋ ਹੋ ਹੋ।
ਹੈਂ?
ਤੈਨੂੰ ਸਤਿ ਸ੍ਰੀ ਅਕਾਲ ਆ ਬੂਥੀ ਤੇਰੀ ਸਤਿ ਸ੍ਰੀ ਅਕਾਲ ਆਈ ਹੈ ਨਾ। ਮੈਂ ਤੈਨੂੰ ਕੀ ਕਿਹਾ ਸੀ? ਛੇੜਦਾ ਤਾਂ ਆਪ ਇਹ ਮੈਨੂੰ ਜਾ ਕੇ।
ਰਹਿਣ ਦੇ ਦੇ ਵੇ, ਰਹਿਣ ਦੇ ਦੇ, ਮੈਨੂੰ ਪਤਾ ਹੈ ਤੂੰ ਇਹਨੂੰ ਜਰਦੀ ਨਹੀਂ ਘਰੇ ਆਈ ਨੂੰ।
ਹਾਂ।
ਜਾਣ ਦੇ ਨਾ, ਉਹੀ ਗੱਲ ਹੈ ਕਿ ਕਸੂਤੀਆਂ ਤੂੰ ਤਾਂ ਮਾਰ, ਰਹਿਣ, ਇਹਦੇ ਕਮਰੇ 'ਚ ਤੂੰ ਕੀ ਲੈਣ ਗਈ?
ਮੈਂ ਤਾਂ ਬੇਬੇ ਤੇਰੀ ਚੁੰਨੀ ਭਾਲਣ ਗਈ ਸੀ, ਤੂੰ ਕਹਿੰਦੀ ਮੇਰੀ ਦੂਜੀ ਸੂਤੀ ਚੁੰਨੀ ਲਿਆ ਕੇ ਦੇ, ਉਹ
ਨਾ ਚੁੰਨੀ ਬੇਬੇ, ਚੁੰਨੀ ਬੇਬੇ ਮੇਰੇ ਕਮਰੇ 'ਚ ਇੱਥੇ ਹੁੰਦੀ ਹੈ, ਹੈਂ?
ਬੇਬੇ ਤੇ ਬਾਪੂ ਦੇ ਕੱਪੜੇ ਅਲਮਾਰੀ 'ਚ ਪਏ ਨੇਗੇ।
ਹਾਂ।
ਹਾਂ, ਫਿਰ ਮੈਂ ਆਪੇ ਚੱਕ ਲਿਆਉਂਦੀ, ਤੇਰਾ ਕੀ ਮਤਲਬ ਸੀ ਇਹਦੇ ਕੋਲੇ ਜਾਣ ਦਾ?
ਹਾਂ।
ਝੂਠੀ ਤੂੰ ਹੈ। ਹਾਂ।
ਅੱਛਾ, ਮੈਂ ਤੂੰ ਗਿਆ ਤੇ ਇਹ ਬਾਅਦ 'ਚ ਕਮਰੇ 'ਚ।
ਇਹਦਾ ਤਾਂ ਕਮਰਾ ਫਿਰ ਦਿਨ ਰਾਤ ਜਾਊਗਾ ਤਾਂ।
ਮੈਂ ਤਾਂ ਪਿਆ ਸੀ ਬੇਬੇ ਉੱਥੇ।
ਲੈ ਦੇਖ ਲੈ।
ਉਹ ਮੈਂ ਮਰ ਜਾ, ਕਿੱਡੇ ਕਿੱਡੇ ਗੱਪ ਮਾਰਦਾ, ਕਿੱਥੇ ਪਿਆ ਸੀ ਤੂੰ?
ਲੈ ਮੈਂ ਤਾਂ ਪਿਆ ਸੀ ਬੇਬੇ, ਜਦੋਂ ਮੈਂ ਸੁੱਤਾ ਪਿਆ, ਲੈ ਮੇਰੇ ਪੈਰ ਜੇ ਤੇ ਐਂ ਖੁਰਕ ਜੀ ਕਰਤੀ, ਮੈਨੂੰ ਤਾਂ ਫੇਰ ਪਤਾ ਲੱਗਿਆ ਵੀ ਇਹ ਹੈ।
ਨਹੀਂ ਜਾਣਦੇ ਨਹੀਂ, ਮਸਾਂ ਘਰੇ ਆਇਆ, ਜਾਣ ਦੇ।
ਹਾਂ ਹਾਂ।
ਕਿਉਂ ਕਢਵਾਵੇਂਗੀ, ਕਿਉਂ ਮਰਵਾਵੇਂਗੀ ਲੜਾ ਕੇ?
ਬੇਬੇ, ਝੂਠ ਬੋਲਦਾ ਹੈ, ਝੂਠ। ਤੈਨੂੰ ਇਹਦੀਆਂ ਗੱਲਾਂ ਤੇ ਯਕੀਨ ਆ ਗਿਆ?
ਲੈ ਬੇਬੇ ਦੇਖ ਲੈ, ਮੈਂ ਝੂਠ ਬੋਲੂੰਗਾ?
ਯਕੀਨ ਆਵੇ ਨਾ। ਉਹ ਮੈਂ ਮਰ ਜਾਂ, ਦੇਖ ਲੈ।
ਦੇਖ ਲੈ ਪ੍ਰੂਫ ਆ, ਦੇਖ ਲੈ, ਦੇਖ ਲੈ ਕਿਵੇਂ ਤੀਵੀਆਂ ਵਾਂਗੂ ਚਰਿੱਤਰ ਕਰਦਾ ਹੈਗਾ।
ਆ ਤੂੰ ਮੰਨ ਗਈ? ਆ ਆਪੇ ਕਹਿੰਦੀ ਹੈ ਤੀਵੀਆਂ ਵਾਂਗੂ ਚਰਿੱਤਰ ਕਰਦਾ, ਆਪ ਨਹੀਂ ਸੀ ਚਰਿੱਤਰ।
ਆ ਦੇਖ ਲੈ, ਦੇਖ ਲੈ, ਦੇਖ ਲੈ, ਆਪ ਦੀ ਗੱਲ ਆਪੇ ਦੱਸਣ ਲੱਗ ਰਹੀ ਹੈ।
ਹਾਂ, ਆਪੇ।
ਤੂੰ ਰਹਿਣ ਦੇ, ਜਾਣ ਦੇ, ਤੂੰ ਜਾਣ ਦੇ।
ਹਾਂ,
ਤੂੰ ਕਿਉਂ ਮੇਰੇ ਤੇ ਮੇਰੇ ਮੁੰਡੇ ਦੇ ਦੰਦਾ ਧਰਿਆ ਹੈ? ਮੈਂ ਤਾਂ ਪਹਿਲੀ ਬਿਮਾਰੀਆਂ ਨੇ ਘੇਰ ਰੱਖੀਆਂ, ਮੰਜੇ ਨਾਲ ਲੱਗ ਰਹੀਆਂ। ਕਿੱਡੇ ਕਿੱਡੇ ਕੋਫਰ ਤੋਲਦੀ ਐ। ਨੀ ਮੈਂ ਕਿੱਥੇ ਕੱਢਾਂ ਗੱਭਰੂ ਪੁੱਤ ਨੂੰ? ਜਾ ਤੁਰ ਜਾ। ਮੇਰੀ ਗੱਲ ਸੁਣ ਲੈ, ਤੇਰਾ ਬਾਪੂ ਚਾਹ ਨੂੰ ਕਹਿ ਕੇ ਗਿਆ, ਖੇਤ ਉਹਨੂੰ ਚਾਹ ਪਹੁੰਚਾਉਣੀ ਐ, ਕਰਕੇ ਦੇ ਪਾ ਡੋਲੂ ਚ।
ਕੋਈ ਨਾ ਬੇਬੇ, ਤੈਨੂੰ ਆਪਦੇ ਮੁੰਡੇ ਤੇ ਜ਼ਿਆਦਾ ਯਕੀਨ ਆ ਨਾ, ਮੇਰਾ ਤਾਂ ਸਬਰ ਹੈ, ਮੇਰੀ ਤਾਂ ਹੱਥ ਝੋਲੀ ਹੈ ਵੀ ਜੇ ਤਾਂ ਮੈਂ ਗਲਤ ਆ ਤਾਂ ਰੱਬ ਮੈਨੂੰ ਦੇਖੇ, ਨਹੀਂ ਜਿਹੜਾ ਮੈਨੂੰ ਕਹਿੰਦਾ ਹੈ, ਪਰਮਾਤਮਾ ਉਹਦੇ ਨਾਲ ਇਹੋ ਜਿਹੀ ਕਰੇ ਜਿਹੜੀ ਅੱਜ ਤੱਕ ਨਹੀਂ ਬਣੀ ਹੈਗੀ।
ਦੇਖ ਲਿਆ, ਦੇਖ ਲਿਆ, ਦੇਖ ਲਿਆ, ਇਹੋ ਜਿਹੇ ਚੱਚਰ ਕਰਾ ਲੈ ਇਹ ਤਾਂ ਹੈ।
ਹਾਂ, ਦੇਖ ਲੈ। ਹੋਰ ਵੱਡੀ ਸੰਤੋਸ਼ੀ ਮਾਤਾ ਵੀ ਤੇਰੀ ਇਹ ਸੁਣੂ ਰੱਬ, ਹੋਰ ਤਾਂ ਕਿਸੇ ਦੀ ਸੁਣਦਾ ਹੀ ਨਹੀਂ।
ਹਾਂ
ਹਾਂ, ਵੱਡੀ ਰਕਾਨ।
ਬੇਬੇ ਮੇਰੀ ਗੱਲ ਸੁਣ ਲੈ, ਬੇਬੇ ਮੇਰੀ ਗੱਲ ਸੁਣ ਲੈ, ਮੈਂ ਆ ਸੋਹਣਾ ਜ਼ਿਆਦੇ, ਨੀਂਦ ਫੱਟ ਜਾਂਦੀ ਹੈ ਹਰੇਕ ਦੀ। ਹੈ ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਦੇ ਕਮਰੇ 'ਚ ਪੈਣਾ, ਮੇਰੇ ਕਮਰੇ 'ਚ ਤਾਂ ਮੱਛਰ ਵੀ ਮੈਥੋਂ ਪੁੱਛ ਕੇ ਵੜਦਾ ਹੈ। ਇਹ ਤੀਮੀ ਮਾਨੀ ਉੱਥੇ ਜਾ ਖੜੀ ਮੇਰੇ ਸਿਰ ਤੇ।
ਵੀ ਤੂੰ ਮੈਨੂੰ ਕਿਉਂ ਤਪਾਉਣਾ ਹੈ? ਵੀ ਤੇਰਾ ਬਾਪੂ ਤਾਂ ਪਹਿਲੇ ਨਹੀਂ ਘਰੇ ਵਾੜ ਕੇ ਰਾਜੀ ਤੀ, ਤੈਨੂੰ ਪਤਾ ਹੀ ਹੈ ਉਂਗਲਾਂ ਇਹ ਲਾਉਂਦੀ ਹੈ ਵੀ ਹੁਣ ਦੁਬਾਰੇ ਨਿਕਲ ਜੇ। ਰਹਿਣ ਦੇ ਪੁੱਤ, ਟਾਈਮ ਕੱਟ ਲੈ ਘਰੇ ਚੁੱਪ ਕਰਕੇ, ਨਾਲੇ ਮੈਨੂੰ ਕੱਟਣ ਦੇ ਦੇ।
ਇਹ ਕਸੂਰ ਬੇਬੇ ਸਾਰਾ ਤੇਰਾ ਹੈ, ਤੇਰਾ ਹੈ। ਜੇ ਤੂੰ ਹਾਂ ਇਹ ਨਹੀਂ ਆਏ ਕਹਿਣਾ ਵੀ ਜੇ ਐਡਾ ਸੋਹਣਾ ਪੁੱਤ ਨਾ ਜੰਮਦੀ ਤਾਂ ਕੀ ਘੱਟ ਆ ਜਾਂਦਾ, ਥੋੜਾ ਜਿਹਾ ਘੱਟ ਸੋਹਣਾ ਜੰਮ ਲੈਂਦੀ।
ਵੀ ਮੈਂ ਕੀ ਡਾਂਗ ਮਾਰਾਂ, ਬਥੇਰੀ ਕੁੱਤੇ ਖਾਣੀ ਕਰਦੀ ਆਂ। ਵੀ ਰੱਬ ਦੀ ਦੇਣ ਹੈ।
ਹਾਂ
ਹੈਂ, ਮੈਂ ਕੌਣ ਆ ਸੋਹਣੇ ਜੰਮਣ ਵਾਲੀ?
ਹਾਂ, ਇੱਥੇ ਦੇਖ ਲੈ, ਘਰ ਤੋਂ ਬਾਹਰ ਨਿਕਲਣ ਜੋਗਾ ਨਹੀਂ ਮੈਂ ਤਾਂ, ਇੰਨਾ ਸੋਹਣਾ ਜੰਮ ਕੇ ਧਰਤਾ ਲੈ।
ਪਰਮਾਤਮਾ ਦੀ ਮਰਜ਼ੀ ਹੈ।
ਚੱਲ ਚੰਗਾ, ਮੈਂ ਤਾਂ ਗੇਟ ਲਾ ਕੇ ਪੈਣਾ।
ਵੇ ਕੋਈ ਨਹੀਂ, ਕੋਈ ਨੀ, ਬਹਿ ਜਾ ਤੂੰ, ਉਦੋਂ ਤਪਾ ਲਈ ਮੈਂ ਢੇਕਾ ਬਣਿਆ ਸੋਹਣੇ ਦਾ, ਤਾਂ ਹੀ ਚੰਦ ਚੜਾਇਆ ਜੇ ਸੋਹਣਾ ਸੀ। ਹਾਂ, ਜੇ ਨਾ ਸੋਹਣਾ ਹੁੰਦਾ ਕਾਹਨੂੰ ਚੰਦ ਚੜ੍ਹਦੇ।